ਮਾੜੀ ਕੱਲੀ ਕੱਲੀ ਵੀ ਦਿਖਾ ਦੇ ਤੋਰ ਕੇ ਯਾਰ।
ਘੁਮਾ ਦੇ ਬਾਈ, ਘੁਮਾ ਦੇ। ਬਾਕੀ ਤੋਰ ਕੇ ਸੱਜਣੋ ਹਰੇਕ ਪੱਖ ਤੋਂ ਆਪਾਂ ਦਿਖਾ ਦਾਂਗੇ ਜਾਨਵਰ, ਕਿਉਂਕਿ ਜਦੋਂ ਆਪਾਂ ਸਮਾ ਲੈਨੇ ਆਪਾਂ ਜਾਨਵਰ ਥੱਲਿਓਂ ਫਿਰ ਹੋਰ ਹੀ ਰੰਗ ਰੂਪ ਫੜ ਜਾਂਦਾ ਕੋਈ।
ਉਹਨੂੰ ਵੀ ਤੋਰ ਦੀ ਮੱਠੀ ਹੌਲੀ।
ਬਾ ਘੁਮਾ ਲਓ ਜੀ।
ਇਹਨੂੰ ਬੰਨ ਦੇ।
ਲੈ ਧਾਰ ਸੱਜਣੋ ਇਹਦੀ ਵੀ ਮੋਟੀ ਆ ਪੂਰੀ। ਪਿਛਲੇ ਥਣਾਂ ਚੋਂ ਮਾਰਦੇ ਬਾਈ। ਲੈ ਪਿਛਲੇ ਥਣਾਂ ਚੋਂ ਵੀ ਇਹ ਸੱਜਣੋ। ਚਵਾਈ ਦੀ ਗੱਲ ਕਰ ਲੈਣਾ, ਚਵਾਈ ਵਾਲੀ ਤਾਂ ਕੋਈ ਕਮੀ ਨਹੀਂ ਝੋਟੀ 'ਚ। ਵਾਹ ਬਾਈ, ਓਕੇ ਕੰਮ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਨਾ ਆਪਣੇ ਵਾਸਤੇ ਬਹੁਤ ਖਾਸ ਹੋਣ ਵਾਲੀ ਆ, ਆਪਣੇ ਸੱਜਣਾ ਵਾਸਤੇ ਪੂਰੀ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਦੀ ਵੀਡੀਓ 'ਚ ਨਾ ਆਪਾਂ ਲੈ ਕੇ ਆਵਾਂਗੇ ਪੰਜ ਝੋਟੀਆਂ, ਜਿਨ੍ਹਾਂ 'ਚ ਤਿੰਨ ਝੋਟੀਆਂ ਤਾਂ ਸੱਜਣੋ ਪਹਿਲਣਾ ਨੇ, ਤਾਜ਼ੀਆਂ ਨੇ ਤਿੰਨੇ, ਹੈਗੀਆਂ ਵੀ ਤਿੰਨੇ ਦੰਦਾਂ 'ਚ ਨੇ। ਦੋ ਝੋਟੀਆਂ ਚਾਰ ਚਾਰ ਦੰਦ ਨੇ, ਇੱਕ ਝੋਟੀ ਹਲੇ ਨਾ ਮੂੰਹੋਂ ਦੋ ਦੰਦ ਹੀ ਆ, ਤੇ ਚੰਗੇ ਰਿਕਾਰਡ ਵਾਲੀਆਂ ਨੇ, ਹਰਿਆਣੇ ਦੀਆਂ ਕੱਟੀਆਂ ਨੇ, ਵਧੀਆ ਏਰੀਏ ਦੀਆਂ ਕੱਟੀਆਂ ਨੇ। ਤੇ ਦੋ ਹੈਗੀਆਂ ਸੱਜਣੋ ਤੋਕੜ ਗੱਭਣ, ਜੇ ਆਪਾਂ ਗੱਲ ਕਰ ਲਈਏ, ਉਹ ਵੀ ਪਹਿਲੇ ਸੂਏ ਸੂਈਆਂ ਨੇ, ਤੇ ਦੂਜੇ ਸੂਏ ਵਾਸਤੇ ਨਾ ਚਾਰ ਚਾਰ ਮਹੀਨਿਆਂ ਦੀਆਂ ਗੱਭਣ ਨੇ, ਤੇ ਛੇ ਛੇ ਕਿਲੋ ਦੇ ਕਰੀਬ ਉਹਨਾਂ ਥੱਲੇ ਦੁੱਧ ਆ। ਤੇ ਬਾਕੀ ਨਾ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ, ਕਿਉਂਕਿ ਅੱਜ ਜਿਹੜਾ ਸਿਸਟਮ ਆ ਨਾ ਤੁਹਾਨੂੰ ਐਂ ਲੱਗੂਗਾ ਜਿਵੇਂ ਆਪਾਂ ਨਾ ਕਰਾਲੀ ਮੰਡੀ 'ਚ ਸੱਜਣੋ ਘੁੰਮਦੇ ਫਿਰਦੇ ਆ, ਕਿਉਂਕਿ ਨਗੀਨੇ ਆਪਾਂ ਗੱਲ ਕਰ ਲਈਏ ਇੱਕ ਅੱਧਾ ਮਿਲ ਜਾਂਦਾ, ਪਰ ਇੰਨੇ ਇਕੱਠੇ ਕਰਨੇ ਨਾ ਤੁਹਾਨੂੰ ਪਤਾ ਵੀ ਔਖਾ ਕੰਮ ਹੀ ਹੋ ਜਾਂਦਾ। ਪਰ ਜਿਹੜਾ ਇਹ ਸੱਜਣਾ ਨਾ, ਜਿਹੜੇ ਸੱਜਣ ਅੱਜ ਤੁਹਾਨੂੰ ਮਿਲਿਆਉਂਗਾ ਮੈਂ, ਇਹ ਵੀ ਸ਼ੌਕੀਨ ਆ ਪਹਿਲੇ ਸੂਏ ਦੀਆਂ ਨਗੀਨੇ ਇਕੱਠੇ ਕਰਨ ਦੀ ਸ਼ੌਕੀਨ ਆ, ਪਹਿਲੇ ਸੂਏ ਦੇ ਐਨ ਵੇਚਦਾ ਟੌਪ ਟੌਪ ਦੀਆਂ ਝੋਟੀਆਂ ਲਿਆ ਕੇ। ਤੇ ਅੱਜ ਬਾਈ ਨਾਲ ਕਰਾਉਣੇ ਆ ਗੱਲਬਾਤ। ਆ ਜਾ ਬਾਈ। ਹੋਰ ਕਾਲੇ ਕੀ ਹਾਲ ਹੈ?
ਠੀਕ ਹੈ, ਵਧੀਆ ਬਾਈ, ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਰ? ਲਿਬੜਿਆ ਜਾਂ ਬਾਹਲੀ ਫਿਰਦਾ ਅੱਜ।
ਮੈਂ ਠੰਡ ਵਾਲੀ ਆ ਯਾਰ, ਠੰਡ ਦਾ ਕਰਕੇ ਹੋਇਆ ਪਿਆ ਕੰਮ।
ਅੱਛਾ, ਨੰਨਾ ਨਹਾਉਣਾ ਤਾਂ ਠੰਡ ਦੇ ਵਿੱਚ ਜ਼ਰੂਰੀ ਹੁੰਦਾ, ਤੂੰ ਲਿਬੜਿਆ ਮੈਨੂੰ। ਜਾਨਵਰ ਵੀ ਇੱਕ ਅੱਧਾ ਆਪਣੇ ਇੱਕ ਦੋ ਤਿੰਨ ਜਾਨਵਰ ਨਵਾਏ ਵੀ ਨਹੀਂ ਹੋਏ ਨਾ।
ਨਾ ਨਾ ਨਵਾਏ ਨਹੀਂ ਆ, ਠੰਡ ਵਾਲੀ ਆ, ਬਿਮਾਰ ਹੋ ਜਾਣਗੇ, ਕੀ ਫਾਇਦਾ ਯਾਰ।
ਹਾਂ, ਇੱਕ ਇੱਕ ਝੋਟੀ ਦਾ ਸੱਜਣੋ ਤਾਜੀ ਆ, ਨਮਾਈ ਨਹੀਂ ਹੋਈ। ਉਹਨੂੰ ਮੈਂ ਤੁਹਾਨੂੰ ਪਹਿਲਾਂ ਦੱਸਦਾ ਨਾ ਵੀ ਸਵੇਰੇ ਨਾ ਮੈਂ ਆਉਣ ਚ ਥੋੜਾ ਜਿਹਾ ਲੇਟ ਹੋ ਗਿਆ, ਉਹਦੇ ਕਰਕੇ ਜੇ ਤੁਸੀਂ ਮਤਲਬ ਲਾ ਲਓ ਵੀ ਇੱਕ ਨੂੰ ਤਾਂ ਨਾ ਬੱਚਾ ਚੁੰਗੇ ਗਿਆ ਮੁਕੰਮਲ ਝੋਟੀ ਨੂੰ ਥੱਲਿਓਂ, ਮੇਰਾ ਖਿਆਲ ਆ ਧਾਰਾਂ ਧਾਰਾਂ ਨਹੀਂ ਛੱਡੀਆਂ ਨੇ।
ਕੱਲੀਆਂ ਧਾਰਾਂ ਧਾਰਾਂ ਹੀ ਰਹਿੰਦੀਆਂ ਬਾਈ ਯਾਰ।
ਹਾਂ, ਉਹ ਝੋਟੀ ਮੈਂ ਹੀ ਦਿਖਾਊਂਗਾ ਤੁਹਾਨੂੰ। ਬਾਕੀ ਜਿਹੜੇ ਸੱਜਣ ਨੂੰ ਉਹ ਪਸੰਦ ਆਊਗੀ ਨਾ, ਡੰਗ ਤੇ ਕਾਲਾ ਕਹਿੰਦਾ ਮੈਂ ਉਹਦੀ ਵੀਡੀਓ ਵੀ ਮਤਲਬ ਕਲਿੱਪ WhatsApp ਤੇ ਸੈਂਡ ਕਰ ਦੂੰਗਾ ਵੀ ਡੰਗ ਤੇ ਉਹ ਕਿੰਨੀ ਕੁ ਬਣਦੀ ਹੈ।
ਹਾਂ ਹਾਂ, ਨਾ ਪੂਰੀ ਬਣਦੀ ਆ ਯਾਰ, ਇੰਨੀ ਫੁੱਲ ਬਣਦੀ ਆ। ਆਪਾਂ ਆਪਾਂ ਪੰਜ ਦਿਖਾਵਾਂਗੇ ਬਾਈ।
ਅੱਛਾ, ਕਿੰਨੀਆਂ ਝੋਟੀਆਂ ਦਿਖਾਵਾਂਗੇ ਕਾਲੇ ਅੱਜ ਆਪਾਂ? ਪੰਜ। ਕਿਹੜੇ ਬੰਨਿਓ ਸਟਾਰਟ ਕਰੀਏ ਫਿਰ?
ਮੈਂ ਇਧਰੋਂ ਕਰ ਲਓ ਪਹਿਲੇ ਨੰਬਰ ਦਾ।
ਪਹਿ ਪਹਿਲੇ ਨਹੀਂ ਨੇ।
ਹਾਂ ਹਾਂ, ਪਹਿਲਣਾ ਬਾਈ ਪੰਜੇ।
ਹਾਂ, ਇੱਕ ਗੱਲ ਆ, ਇੱਕ ਗੱਲ ਇਹ ਸੱਜਣ ਦੀ ਖਾਸ ਆ ਵੀ ਇਹ ਨਾ ਪਹਿਲਣਾ ਕੱਟੀਆਂ ਐਨ ਟੌਪ ਦੇ ਨਗੀਨੇ ਲਿਆਉਣ ਦਾ ਸ਼ੌਕੀਨ ਆ। ਪਹਿਲਣ ਕੱਟੀ ਜੇ ਕਿਸੇ ਵੀ ਸੱਜਣ ਨੇ ਲੈਣੀ ਹੋਵੇ, ਵਧੀਆ ਸ਼ੌਕੀਨ ਗੱਲ ਕਰ ਲਈ ਆਪਾਂ ਦੰਦਾਂ 'ਚ ਜਿਵੇਂ ਹੁਸ਼ਿਆਰਪੁਰ ਦੇ ਏਰੀਏ ਦੇ ਕੰਮ ਦੀਆਂ ਹਨਾ, ਆਪਣੇ ਦੋ ਤਿੰਨ ਇਲਾਕਿਆਂ 'ਚ ਆਪਣਾ ਵਧੀਆ ਮਾਲ ਜਾਂਦਾ ਵੀ ਅੰਮ੍ਰਿਤਸਰ ਵੱਲ ਹਨਾ।
ਹਾਂ ਹਾਂ ਬਾਈ। ਹਾਂ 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 ਹਾਂ, ਅੰਮ੍ਰਿਤਸਰ ਬੰਨੀ ਜਾਂਦਾ ਬਾਈ ਮਾਲ ਪੂਰਾ।
ਹਾਂ ਜਾਂਦਾ ਬਾਈ ਦਾ ਮਾਲ ਦੋ ਤਿੰਨ ਏਰੀਏ 'ਚ। ਲੈ ਆ ਜਾ ਇਧਰਲੇ ਬੰਨੇ ਸ਼ੁਰੂ ਕਰਦੇ ਆ ਇੱਕ ਨੰਬਰ ਤੋਂ। ਲੈ ਇਹਦੇ ਤੇ ਮਾਰਦੀ ਕੈਮਰਾ ਬਾਈ, ਸਿੰਗ ਸੁੰਗ ਦੀ ਬਣਾਵਟ ਦਿਖਾ ਦੇ ਨੇੜੇ ਤੋਂ, ਇੱਕ ਵਾਰੀ ਪਿੱਠ ਪੁੜੇ ਦੀ ਬਣਾਵਟ ਦਿਖਾ ਦੇ। ਇਹਦਾ ਕਾਲੇ ਪਹਿਲਾ ਸੂਆ ਇਹਦਾ ਹਨਾ, ਦੰਦਾਂ 'ਚ ਕਿਵੇਂ ਆ?
ਹਾਂ, ਇਹ ਚਾਰ ਦੰਦ ਆ ਮੂੰਹੋਂ ਬਾਈ।
ਮੂੰਹੋਂ ਚਾਰ ਦੰਦ, ਪਹਿਲਾ ਸੂਆ। ਲੈ ਇੱਕ ਵਾਰੀ ਨਾ ਤੋੜ ਕੇ ਦਿਖਾ ਦੇ ਇੱਕ ਵਾਰੀ। ਲੈ ਇੱਕ ਵਾਰ ਨਾ ਸੱਜਣੋ ਮੈਂ ਤੁਹਾਨੂੰ ਤੋੜ ਕੇ ਐਂ ਨੇੜੇ ਤੋਂ ਦਿਖਾ ਦੇਣਾ, ਦਰਸ਼ਨ ਕਰਾ ਦੇਣਾ ਕੱਟੀ ਦੇ। ਜੇ ਪਿੱਠ ਪੁੜੇ ਦੀ ਗੱਲ ਕਰ ਲਾਂ ਨਾ, ਬਾ ਕਮਾਲ ਚੀਜ਼ ਹੈ, ਕਿਉਂਕਿ ਜਿੰਨੀ ਮੈਂ ਨਾ ਤਾਰੀਫ ਕਰਦਾ ਇਹ ਚੀਜ਼ ਦੀ ਓਨੀ ਘੱਟ ਹੈ। ਬਾਹਲੇ ਸੱਜਣ ਕਹਿੰਦੇ ਨੇ ਵੀ ਗੁਰੀ ਸਪਲਾਈ ਜ਼ਿਆਦੇ ਲਾ ਦਿੰਦਾ, ਪਰ ਚੰਗਾ ਜਾਨਵਰ ਹੁੰਦਾ ਨਾ ਸੱਜਣੋ ਜਿਹੜਾ, ਉਹਦੀ ਸਪਲਾਈ ਲੱਗਦੀ ਆ। ਇੱਕ ਵਾਰੀ ਫੇਰ ਘੁਮਾ ਦੇ ਬਾਈ, ਇਹਨੂੰ ਤੋੜ ਦੇ ਇੱਕ ਵਾਰੀ, ਬੰਨ ਨਾ ਤੋੜ ਦੇ, ਗੇੜਾ ਦਬਾਉਂਦਾ ਰਹਿ, ਕਿਉਂਕਿ ਹਰੇਕ ਪੱਖ ਤੋਂ ਨਾ ਆਪਾਂ ਝੋਟੀ ਦਿਖਾ ਦਈਏ।
ਮਟੀ ਉਹਦੇ ਸਿੰਗ ਚੋਂ ਕੱਢੀ, ਸਿੰਗ ਚ ਪਾ ਲਿਆ ਉਹਨੇ।
ਐ ਇਹਨੂੰ ਚਲਾ ਦੇ, ਲੰਬੀ ਚਲਾ ਦੇ ਇਹਨੂੰ। ਤੇ ਥੱਲਿਓਂ ਬਾਕੀ ਥਣ ਦੀ ਦੇਖ ਸਕਦੇ ਹੋ ਸੱਜਣੋ, ਹਵਾਨੇ ਦੀ ਬਣਾਵਟ ਦੇਖ ਸਕਦੇ ਹੋ, ਕੱਲਾ ਕੱਲਾ ਥਣ ਹੈ। ਪਹਿਲਣ ਕੱਟੀ ਆ ਤੇ ਮੂੰਹੋਂ ਜੇ ਮੈਂ ਗੱਲ ਕਰ ਲਾਂ ਚਾਰ ਦੰਦ ਹੈ। ਜਦੋਂ ਇੱਧਰ ਨੂੰ ਜਾਊਗੀ ਜੱਜਮੈਂਟ ਕਰ ਲਿਓ ਪਿੱਠ ਪੁੜੇ ਦੀ, ਉੱਤੇ ਤੋਂ ਚੜਾਈ ਚੜੂਈ ਬਹੁਤ ਹੈ। ਬਾਕੀ ਜੈਡ ਬਲੈਕ ਆ, ਪੂੰਛ ਚ ਵਾਲ ਚਿੱਟੇ ਨੇ, ਥੋੜੀ ਜਿਹੀ ਪੂੰਛ ਜ਼ਰੂਰ ਚਿੱਟੀ ਆ, ਪਰ ਮੋਹਰਾ ਮੋਹਰਾ ਦੀ ਆਪਾਂ ਕੈਟਾਗਰੀ 'ਚ ਗੱਲ ਕਰ ਲਈਏ ਆਉਂਦੇ ਨੇ ਜਾਨਵਰ। ਇਧਰੋਂ ਅੱਗੇ ਤੋਂ ਤੁਹਾਨੂੰ ਮੈਂ ਹਵਾਨਾ ਦਿਖਾ ਦੇਣਾ ਤੇ ਥਣ ਥਨੋੜ ਦੇਖ ਸਕਦੇ ਹੋ। ਬਾਕੀ ਅਗਲੀ ਗੱਲਬਾਤ ਆਪਾਂ ਕਾਲੇ ਨਾਲ ਕਰਦੇ ਆਂ।
ਇਹਨੂੰ ਬੱਚ
ਕਾਲੇ ਪਸਮੀ ਜੀ ਕਿਵੇਂ ਲੱਗਦੀ ਆ ਥੱਲਿਓਂ ਜੇ ਆਪਾਂ ਗੱਲ ਕਰ ਲਈਏ ਝੋਟੀ ਵੀ ਜਿਵੇਂ ਪਸਮੀ?
ਨਹੀਂ ਪਸਮੀ ਨਾ ਬੱਚਾ ਮੂੰਹ ਲਾ ਗਿਆ ਯਾਰ ਹੁਣ।
ਅੱਛਾ, ਇਹਨੂੰ ਇਹਨੂੰ ਬੱਚਾ ਮੂੰਹ ਲਾ ਗਿਆ,
ਇੱਕ ਆ ਖੁਰਲੀਆਂ ਬਣਾਉਣ ਕਰਕੇ ਨਾ ਨਵੀਆਂ ਯਾਰ, ਹਜੇ ਥੋੜਾ ਜਿਹਾ ਭੀੜ ਭੜੱਕਾ ਗਾ।
ਹਲੇ ਥੋੜਾ ਜਿਹਾ ਭੀੜ ਭੜੱਕੇ ਦਾ ਸਿਸਟਮ ਆ।
ਹਾਂ, ਤਾਂ ਕਰਕੇ ਉਹਨੂੰ ਤਾਜੀ ਨੂੰ ਬੱਚਾ ਚੁੰਗ ਗਿਆ ਹੁਣ, ਤਾਂ ਕਰਕੇ ਗਲ ਚੋਂ ਕਢਾ ਕੇ ਆਏ।
ਇੱਕ ਹਾਂ ਇੱਕ ਜਾਨਵਰ ਵੀ ਥੋੜੇ ਜਿਹਾ ਤੂੰ ਜ਼ਿਆਦੇ ਬੰਨ ਲਾ ਨਾ ਲਿਆ ਕੇ ਜ਼ਿਆਦੇ ਛੱਡਦਾ ਨਹੀਂ।
ਨਾ ਤੈਨੂੰ ਪਤਾ ਲਾਲ ਲਾਲਚ ਹੋ ਜਾਂਦਾ ਯਾਰ, ਚੰਗੀ ਚੀਜ਼ ਕਾਹਨੂੰ ਛੱਡੀ ਜਾਂਦੀ ਹੈ।
ਹਾਂ ਲਾਲਚ ਲਾਲਚ ਨਾ ਸੱਜਣੋਂ ਜੇ ਮੈਂ ਗੱਲ ਕਰ ਲਾਂ ਕਰਦਾ, ਇਹ ਚੰਗੇ ਜਾਨਵਰ ਇਕੱਠੇ ਕਰੀ ਜਾਂਦਾ ਰਹਿੰਦਾ। ਮੇਰਾ ਖਿਆਲ ਆ ਸੱਤ ਅੱਠ ਜਾਨਵਰ ਆਪਣੇ ਕੋਲ ਰਹਿੰਦੇ ਨੇ ਹਨਾ ਜੇ ਗੱਲ ਕਰ ਲਈਏ ਹਰ ਵਕਤ।
ਹਾਂ ਹਾਂ, ਡੇਲੀ ਦਾ ਡੇਲੀ ਵਾਂਗੂ ਰਹਿੰਦੇ ਨੇ ਬਾਈ ਸੱਤ ਅੱਠ।
ਲੈ ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ, ਬੱਚਾ ਕੀ ਆ ਨਾਲ ਇਹਦੇ?
ਇਹਨੂੰ ਸੱਤਵਾਂ ਦਿਨ ਆ ਸੂਈ ਨੂੰ ਬਾਈ, ਮੰਗਰ ਕੱਟੀ ਐ।
ਅੱਛਾ ਆਹ ਕੱਟੀ ਆ,
ਬਾਰਾਂ ਕਿਲੋ ਦੁੱਧ ਹੁਣ ਤਿਆਰ ਹੋਊਗਾ ਨੈਟ, ਕੋਈ ਆ ਕੇ ਚੋਲੇ ਦੋ ਡੰਗ।
ਦੰਦਾਂ 'ਚ ਚਾਰ ਦੰਦ ਆ।
ਦੰਦਾਂ 'ਚ ਚਾਰ ਦੰਦ ਆ ਬਾਈ।
ਲੈ ਸੱਜਣੋ ਹਫਤਾ ਬਾਈ ਕਹਿੰਦਾ ਸੂਈ ਨੂੰ ਹੋ ਗਿਆ, ਦੰਦਾਂ 'ਚ ਚਾਰ ਦੰਦਾ, ਬਾਰਾਂ ਕਿਲੋ ਦੋਏ ਡੰਗਾਂ ਦਾ ਤਿਆਰ ਆ।
ਚੋਲੇ ਆ ਕੇ ਦੋ ਟਾਈਮ ਯਾਰ, ਕੋਈ ਚਾਰ ਟਾਈਮ ਚੋਲੇ ਅਗਲਾ ਆ ਕੇ, ਜੇ ਅਗਲਾ ਐ ਵੀ ਕਹੂਗਾ ਫੋਨ ਤੇ ਵੀ ਆਖੂਗਾ ਅਗਲਾ, ਅਗਲੇ ਦੇ ਘਰੇ ਜਾ ਕੇ ਉੱਥੇ ਵੀ ਚਬਾਏ ਆਵਾਂਗੇ।
ਹੁਣ ਚਾਹੇ ਇੱਕ ਕਿਲੋ ਘੱਟ ਦੱਸ ਦੇ। ਹਾਂ ਠੀਕ ਆ ਗੱਲ। ਹਾਂ ਜੀ। ਅੱਛਾ ਉੱਥੇ ਵੀ ਚਵਾ ਦਾਂਗੇ ਜੇ ਕੋਈ ਸੱਜਣ ਇੱਥੇ ਤੋਂ ਮੰਗਾਉਂਦਾ।
ਹਾਂ,
ਲੈ ਰੇਟ ਇਹਦਾ ਫਿਰ ਕਿੰਨੇ ਦੀ ਛੱਡਾਂਗੇ?
ਰੇਟ ਇੱਕ ਵੀਹ ਦੀ ਦੇ ਦਾਂਗੇ ਬਾਈ ਇਹ।
ਹੈ ਲੈਣ ਦੇਣ ਵਾਲੇ ਰੇਟ ਹੀ ਕਰਦੇ ਅੱਜ ਜਮੀ।
ਬਾ ਕੋਈ ਚੱਕਰ ਨਹੀਂ, ਮਾਣ ਤਾਣ ਕਰ ਦਾਂਗੇ ਜਿਵੇਂ ਤੂੰ ਕਹੇਗਾ।
ਅੱਛਾ ਇੱਕ ਵੀਹ ਚੋਂ ਕਰਦੀ ਵਧੀਆ ਮਾਨਤਾਨ ਕਰਾਇਆ ਕੱਪਾ ਛੱਡਦੀ ਜਿਹੜੇ ਸੱਜਣ ਆਉਣਗੇ।
ਨਹੀਂ ਨਹੀਂ, ਕਰਦਾ ਕਰ ਦਾਂਗੇ ਕਰ ਦਾਂਗੇ, ਕੋਈ ਚੱਕਰ ਨਹੀਂ।
ਲੈ ਆ ਜਾਓ ਹੁਣ ਚੱਲਦੇ ਆਂ ਆਪਾਂ ਦੋ ਨੰਬਰ ਵਾਲੀ ਤੇ ਲੈ ਕੇ ਇਹਨੂੰ ਕਰਦੇ ਆ ਇਹਨੂੰ।
ਉਹ ਹੋਰ ਵੀ ਦੱਸ ਦਿੰਦੇ ਆ ਬਾਈ, ਤਿੰਨ ਸੌ ਕਿਲੋਮੀਟਰ ਤਾਈਂ, ਠੀਕ ਆ, ਇੱਕ ਵੀਹ ਚੋਂ ਐਂ ਵੀ ਪਹੁੰਚ ਕਰ ਦਾਂਗੇ ਜੇ।
ਹਾਂਜੀ ਹਾਂ ਪਹੁੰਚ ਵੀ ਕਰ ਦਾਂਗੇ। ਉਹ ਲੈ ਸੱਜਣੋ ਮੈਂ ਆਫਰ ਆਫਰ ਵੀ ਲਾਤੀ ਕਾਲੇ ਨੇ ਅੱਜ, ਕਹਿੰਦਾ ਇੱਕ ਲੱਖ ਵੀਹ ਹਜ਼ਾਰ ਚ ਤਿੰਨ ਸੌ ਕਿਲੋਮੀਟਰ ਤੱਕ ਇੱਕ ਵੀਹ ਦੇ ਵਿੱਚ ਇਹ ਝੋਟੀ ਦੀ ਪਹੁੰਚ ਵੀ ਮਿਲੂਗੀ ਆਪਾਂ ਨੂੰ।
ਹਾਂ, ਪਹੁੰਚ ਵੀ ਕਰ ਦਾਂਗੇ ਤਿੰਨ ਸੌ ਕਿਲੋਮੀਟਰ ਤਾਈਂ। ਤਿੰਨ ਸੌ ਕਿਲੋਮੀਟਰ ਤੱਕ। ਹਾਂ,
ਤਿੰਨ ਸੌ ਕਿਲੋਮੀਟਰ ਖਾਸਾ ਹੋ ਜਾਣਾ, ਹੁਣ ਤੈਨੂੰ ਛੱਡ ਕੇ ਆਉਣੀ ਪਊਗੀ ਤਿੰਨ ਸੌ ਤੇ।
ਮੈਂ ਕਿਹਾ ਕੋਈ ਕੋਈ ਚੱਕਰ ਨਹੀਂ ਯਾਰ, ਨਾਲੇ ਅਗਲੇ ਨੂੰ ਦੋ ਡੰਗ ਚਬਾਏ ਆਵਾਂਗੇ ਕੋਲੇ ਬਹਿ ਕੇ।
ਅੱਛਾ, ਦੋ ਡੰਗ ਜਾ ਕੇ ਚਬਾ ਵੀ ਆਵਾਂਗੇ, ਬਾਕੀ ਵੀਡੀਓ ਕਾਲ ਤੇ ਵੀ ਆਪਾਂ ਚਬਾ ਦਾਂਗੇ ਜੇ ਕਿਸੇ ਸੱਜਣ ਨੇ ਆਉਣੀ ਆ।
ਹਾਂ, ਇਹ ਵੀ ਆਪਣੀ ਕੋਈ, ਹਾਂ, ਵੀਡੀਓ ਕਾਲ ਤੇ ਕੋਈ ਚੱਕਰ ਨਹੀਂ ਯਾਰ।
ਲੈ
ਜਿੰਨਾ ਆਪਣਾ ਮਾਲ ਜਾਂਦਾ ਗੁਰੀ, ਤੂੰ ਕਿੰਨੀਆਂ ਵੀਡੀਓ ਪਾਤੀਆਂ ਬਾਈ, ਆਪਾਂ ਨੂੰ ਆਪਣਾ ਲਾਂਭਾ ਨਹੀਂ ਆਉਂਦਾ।
ਹਾਂਜੀ ਹਾਂਜੀ, ਨਾ ਲਾਂਬਾ ਜਿਹੜੇ ਸੱਜਣ ਦਾ ਆ ਜੇ, ਜਿੱਥੋਂ ਆਪਾਂ ਵੀਡੀਓ ਬਣਾਉਂਦੇ, ਦੁਬਾਰੇ ਆਪਾਂ ਫਿਰ ਬਣਾਉਂਦੇ ਵੀ ਨਹੀਂ ਵੀਡੀਓ ਉੱਥੇ ਤੋਂ।
ਹਾਂ ਨਾ, ਹੁਣ ਤੁਸੀਂ ਆਉਣੀ ਹੋ ਆਪਣੇ ਘਰੇ, ਤੁਹਾਨੂੰ ਕਿੰਨੀਆਂ ਪੰਜਾਹ ਵੀਡੀਓ ਹੋ ਗਈਆਂ ਹੋਣਗੀਆਂ ਘੱਟੋ ਘੱਟ ਕੋਈ।
ਲੈ ਤਿੰਨ ਸੌ, ਹਾਂਜੀ ਹਾਂ, ਲੈ ਸੱਜਣੋ ਤਿੰਨ ਸੌ ਕਿਲੋਮੀਟਰ ਦੀ ਅੱਜ ਕਾਲਾ ਪਹੁੰਚ ਦੇਊਗਾ ਹਰੇਕ ਜਾਨਵਰ ਦੀ, ਸਾਰੇ ਜਾਨਵਰਾਂ ਦੀ ਆਪਾਂ ਤਿੰਨ ਸੌ ਕਿਲੋਮੀਟਰ ਤੱਕ ਦੀ ਪਹੁੰਚ ਕਰਾਵਾਂਗੇ ਵਿੱਚੇ। ਲੈ ਇਹਨੂੰ ਕਰਦੇ ਇੱਧਰ, ਇੱਧਰ ਮਾਰਦੀ ਬਾਈ ਕੈਮਰਾ, ਦੋ ਨੰਬਰ ਵਾਲੀ ਤੇ ਨੇੜੇ ਲਿਆ ਕੇ ਦਿਖਾ ਦੀ। ਇਹਦਾ ਲੇਵਾ ਲੂਵਾ ਤੁਰਦੀ ਦਾ ਐਂ ਦਿਖਾ ਦੂੰਗਾ ਪੂਰੇ ਸ਼ੌਂਕ ਨਾਲ ਜੋ ਤੁਰੂਗੀ ਝੋਟੀ। ਲੈ ਇੱਥੇ ਤੋਂ ਸਿੰਗ ਸੁੰਗ ਦੀ ਬਣਾਵਟ ਦੇਖ ਸਕਦੇ ਹੋ, ਬਾਕੀ ਕੱਦ ਕਾਠ ਦੇਖ ਸਕਦੇ ਹੋ ਸੱਜਣੋ, ਪੂਰੀ ਸ਼ਕੀਨ ਕੱਟੀ ਆ ਜਿਹੜੀ ਆਪਾਂ ਕਹਿੰਦੇ ਨੇ ਨਾ ਪਹਾੜੀਆਂ ਦੇ ਮਤਲਬ ਦੀ ਆ ਕਾਲੇ ਇਹ ਕੱਟੀ ਹੈ ਨਾ, ਜਿਵੇਂ ਹਾਂ ਜਿਵੇਂ ਆਪਾਂ ਕਹਿ ਦਈਏ ਨਾ ਹਾਂ ਕਰਾਲੀ ਮੰਡੀ ਤੇ ਗੱਲਬਾਤ ਆ, ਕਰਾਲੀ ਮੰਡੀ ਵਾਲੀ ਗੱਲਬਾਤ ਬਣਾ ਰੱਖੀ ਆ ਅੱਜ।
ਨਹੀਂ, ਪਹਾੜੀਆਂ ਦਾ ਤਾਂ ਵੱਡੀ ਆ ਬਾਈ, ਉਹਨਾਂ ਦਾ ਤਾਂ ਵੱਡੀ ਆ ਪਹਾੜੀਆਂ ਨਾਲੋਂ ਤਾਂ।
ਇੱਕ ਵਾਰੀ ਫੇਰ ਘੁਮਾ ਦੇ ਇੱਧਰ ਨੂੰ। ਲੈ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਕਿਉਂਕਿ ਜਗ੍ਹਾ ਥੋੜੀ ਜਿਹੀ ਘੱਟ ਆ, ਹੌਲੀ ਤੋਰੀ ਮਾੜੀ ਜੀ।
ਇਹ ਪਰਸੋਂ ਹੀ ਸੂਈ ਆ ਬਾਈ, ਨਾੜੂਆ ਨਾਲ ਆ ਬੱਚੇ ਦਾ,
ਲੈ ਇਹ ਝੋਟੀ ਸੱਜਣੋਂ ਪਰਸੋਂ ਸੂਈ ਆ। ਬਾਕੀ ਥੱਲੇ ਦੀ ਨਾ ਕੁਆਲਿਟੀ ਸਾਰੀਆਂ ਝੋਟੀਆਂ ਦੀ ਤਕਰੀਬਨ ਜੇ ਮੈਂ ਗੱਲ ਕਰਾਂ ਚੰਗੀ ਹੁੰਦੀ ਆ। ਬਾ ਘੁਮਾ ਲਓ ਜੀ। ਬਾਕੀ ਕੱਲਾ ਕੱਲਾ ਥਣਾਂ ਸੱਜਣੋਂ ਦੂਰੀ ਤੇ ਲੱਗੇ ਨੇ ਆਪਸ ਚ।
ਦੰਦ ਵੀ ਦੋ ਆ ਬਾਈ, ਦੇਖ ਲਓ।
ਅੱਛਾ, ਮੂੰਹੋਂ ਦੋ ਦੰਦ ਹੈ, ਕੋਈ ਗੱਲ ਨਹੀਂ, ਲੈ ਚਲੋ।
ਹਾਂ,
ਲੈ ਬਾਕੀ ਇੱਥੇ ਤੋਂ ਲੇਵਾ ਦੇਖ ਸਕਦੇ ਹੋ, ਬੈਕ ਤੋਂ ਬਣਾਵਟ ਦੇਖ ਸਕਦੇ ਹੋ। ਬਾਕੀ ਜਿਹੜੀ ਮੇਨ ਗੱਲ ਹੈ ਨਾ, ਤਿੰਨ ਸੌ ਕਿਲੋਮੀਟਰ ਤੱਕ ਵਿਦ ਪਹੁੰਚ ਦੇਊਗਾ ਕਾਲਾ ਅੱਜ, ਜਾਂਦਾ ਕਾਲਾ ਕੱਢਦਾ ਕੰਡੇ। ਇੱਥੋਂ ਨੇੜੇ ਤੋਂ ਲੇਵਾ ਦੇਖ ਸਕਦੇ ਹੋ ਸੱਜਣੋ। ਤੇ ਬਾਕੀ ਥਣ ਥਨੋੜ ਦੀ ਗੱਲ ਕਰਾਂਗੇ, ਪਹਿਲਣ ਦੇ ਹਿਸਾਬ ਨਾਲ ਚੰਗਾ ਲੱਗਿਆ। ਬਾਕੀ ਨਾ ਵੀਡੀਓ ਨਾਲ ਬਣੇ ਰਹੋ, ਪਸਮਾ ਕੇ ਤੁਹਾਨੂੰ ਮੈਂ ਇਹ ਦੋਹੇ ਝੋਟੀਆਂ ਦੀਆਂ ਧਾਰਾਂ ਵੀ ਮਾਰ ਕੇ ਦਿਖਾਊਂਗਾ ਵੀਡੀਓ ਦੇ ਵਿੱਚ ਹੀ।
ਆ ਬੱਚਾ ਮਗਰ ਨਾੜੂਆ ਦੇਖ ਲੈ ਬਾਈ,
ਆਹ ਬੱਚਾ ਸੱਜਣੋ ਨਾੜੂਆ ਵੀ ਬਾਈ ਕਹਿੰਦਾ ਨਾਲ ਹੀ ਆ, ਇਹੀ ਜੀ ਗੱਲ ਨਹੀਂ।
ਗਿੱਲਾ ਨਾੜੂਆ ਗਾ ਜਮਾ ਨਾਲ। ਹਾਂ, ਪਰਸੋਂ ਹੀ ਸੂਈ ਐ।
ਇਧਰੋਂ ਅੱਗੇ ਤੋਂ ਥਣ ਥਨੋੜ ਦੇਖ ਸਕਦੇ ਹੋ। ਤੇ ਕਾਲੇ ਜੀ ਆਪਾਂ ਗੱਲ ਕਰ ਲਈਏ, ਇਹਦੇ ਥੱਲੇ ਦੁੱਧ ਕਿੰਨਾ ਨੈਟ ਰੈਡੀ ਆ?
ਇਹਦੇ ਥੱਲੇ ਗਿਆਰਾਂ ਕਿਲੋ ਨੈਟ ਦੁੱਧ ਆ ਬਾਈ ਹੁਣ।
ਗਿਆਰਾਂ ਕਿਲੋ ਨੈਟ ਰੈਡੀ ਆ।
ਹਾਂ, ਕੋਈ ਬੰਦਾ ਆ ਜੇ, ਚਾਰ ਟਾਈਮ ਰਹਿ ਪਏ ਆਪਣੇ ਕੋਲੇ ਚੋਲੇ ਆ ਕੇ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ ਦੂਜਾ ਤੀਜਾ ਦਿਨ ਹੀ ਆ ਬਾਈ ਅੱਜ।
ਦੂਜੇ ਤੀਜੇ ਦਿਨ ਵਾਹਵਾ ਕਰ ਗਈ ਯਾਰ ਗਿਆਰਾਂ ਬਾਰਾਂ ਕਿਲੋ।
ਨਹੀਂ, ਜਾਤ ਵਾਲੀਆਂ ਹੀ ਦਿੰਦੀਆਂ ਬਾਈ ਆ, ਤੈਨੂੰ ਪਤਾ ਦੇਸੀ ਤਾਂ ਦਿੰਦੀਆਂ ਵੀ ਨਹੀਂ।
ਲੈ ਸੱਜਣੋ ਗਿਆਰਾਂ ਕਿਲੋ ਦੁੱਧ ਕਾਲਾ ਕਹਿੰਦਾ ਇਹ ਝੋਟੀ ਥੱਲੇ, ਮੂੰਹੋਂ ਦੋ ਦੰਦ ਆ ਤੇ ਤਿੰਨ ਚਾਰ ਦਿਨਾਂ ਦੀ ਸੂਈ ਆ। ਨਾੜੂਆ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦੇਣਾ ਬੱਚੇ ਦਾ। ਇੱਕ ਅੱਧਾ ਦਿਨ ਨਾ ਤੁਸੀਂ ਇੱਕ ਅੱਧਾ ਦਿਨ ਵੱਧ ਵੀ ਲਾ ਲਿਓ, ਇਹੋ ਜਿਹੀ ਗੱਲ ਨਹੀਂ।
ਨਹੀਂ, ਆਪਾਂ ਨੂੰ ਅਗਲੇ ਨੇ ਤਿੰਨ ਦਿਨ ਕਿਹਾ, ਆਪਾਂ ਅਗਲੇ ਤੋਂ ਪੰਜ ਦਿਨ ਮੰਨ ਕੇ ਲਈ ਆ ਬਾਈ।
ਹਾਂ ਆਪਾਂ ਅਗਲੇ ਤੋਂ ਹਾਂ ਆਪਾਂ ਛੇ ਦਿਨ ਵੀ ਮੰਨ ਲਿਓ ਸੱਜਣੋ ਤੁਸੀਂ, ਪਰ ਛੇ ਦਿਨਾਂ ਦੀ ਨਾ ਛੇ ਦਿਨਾਂ ਦੀ ਵੀ ਪਹਿਲਣ ਕੱਟੀ ਥੱਲੇ ਜੇ ਮੈਂ ਗੱਲ ਕਰਨਾ, ਦੋ ਦੰਦ ਥੱਲੇ ਗਿਆਰਾਂ ਕਿਲੋ ਦੁੱਧ ਪੂਰਾ ਹੋ ਜਾਂਦਾ ਨਾ।
ਹਾਂ, ਬਾਕੀ ਹੀਰੇ ਜੁਗਾੜ ਨਹੀਂ ਲੱਗਦਾ ਇੰਨਾ ਕੱਟੀ ਥੱਲੇ ਕਿਸੇ ਥੱਲੇ ਬਾਈ।
ਬਾਕੀ ਲੇਵੇ ਦੀ ਬਣਾਵਟ ਸੱਜਣੋ ਬਾਹਲੀ ਚੰਗੀ ਆ।
ਹਾਂ, ਹੈ ਹਜੇ ਥੋੜੀਆਂ ਜਿਹੀਆਂ ਨਾ, ਪਤਾ ਕੀ ਚੱਕਰ ਆ, ਹਜੇ ਥੋੜੀਆਂ ਜਿਹੀਆਂ ਭਲਾ ਨੇ ਮੂਹਰਲੇ ਥਣਾਂ ਤੇ ਵੀ।
ਹਾਂ, ਬਾਕੀ ਚੜਾਈ ਚੜੂਈ ਬਹੁਤ ਆ ਲੇਵੇ ਦੀ, ਬਾਕੀ ਸਾਫ਼ ਨੇ ਕੱਟੀਆਂ ਸਾਰੀਆਂ, ਸੁਥਰੀਆਂ ਨੇ ਥੱਲਿਓਂ।
ਹਾਂ,
ਇਹਦਾ ਕਾਲੇ ਇਹਦਾ ਰੇਟ ਵੀ ਕਰਦੇ ਫਿਰ।
ਇਹ ਵੀ ਇੱਕ ਪੰਦਰਾਂ ਚ ਪਹੁੰਚ ਕਰ ਦਾਂਗੇ ਬਾਈ,
ਇਹ ਵੀ ਇੱਕ ਪੰਦਰਾਂ ਚ ਪਹੁੰਚ ਕਰ ਦਾਂਗੇ, ਹੋਰ ਵੀ ਪੰਦਰਾਂ ਚ ਮਾਨਤਾਨ ਕਰ ਦਾਂਗੇ।
ਕੋਈ ਚੱਕਰ ਨਹੀਂ, ਮਾਨਤਾਨ ਕਰ ਦਾਂਗੇ ਬਾਈ।
ਹਾਂ, ਜਿਹੜਾ ਉਰੋਂ ਆਪ ਆ ਕੇ ਲੈ ਕੇ ਜਾਊਗਾ ਉਹਦਾ ਮਾਨਤਾਨ ਕਰ ਦਾਂਗੇ।
ਹਾਂ, ਉਹਦਾ ਵੀ ਕਰ ਦਾਂਗੇ, ਜਿਹੜਾ ਮੰਗਾਊਗਾ ਉਹਦਾ ਵੀ ਕਰ ਦਾਂਗੇ, ਕੋਈ ਚੱਕਰ ਨਹੀਂ।
ਅੱਛਾ ਲੈ ਸੱਜਣੋ, ਕਾਲੇ ਨੇ ਅੱਜ ਆਫਰ ਹੀ ਲਾਤੀ, ਉਹ ਕਹਿੰਦਾ ਮਾਨਤਾਨ ਹਰੇਕ ਸੱਜਣ ਦਾ ਆਏ ਗਏ ਦਾ ਕਰਕੇ ਤੋਰਾਂਗੇ। ਆਹ ਝੋਟੀ ਸੂਈ ਹੋਈ ਆ ਤਾਜੀ,
ਇਹ ਕੱਲ ਸੂਈ ਆ ਬਾਈ, ਇਹ ਤਾਂ ਰੱਸਾ ਵੀ ਨਹੀਂ ਪਾਇਆ ਹਜੇ ਗੱਲ ਚ।
ਆ ਇਹਦਾ ਬੱਚਾ ਸੱਜਣੋ, ਕੱਲ ਸੂਈ ਆ ਝੋਟੀ। ਬਾਕੀ ਸਿੰਗ ਸੁੰਗ ਦੀ ਬਣਾਵਟ, ਕੱਦ ਕਾਠ ਇਹਦਾ ਵੀ ਬਾਹਲਾ। ਇਹ ਤਾਜੀ ਸੂਈ ਹੋਣ ਕਰਕੇ ਨਾ ਠੰਡ ਦੇ ਮੌਸਮ ਕਰਕੇ ਨਮਾਈ ਨਹੀਂ ਇਹਨੂੰ। ਇਸੇ ਨੂੰ ਚੁੰਗ ਗਿਆ ਕਾਲੇ ਬੱਚਾ ਸੱਜਣੋ, ਬੱਚਾ ਇਹਨੂੰ ਤਕਰੀਬਨ ਚੁੰਗ ਗਿਆ ਖੁੱਲ ਕੇ ਸਾਰਾ।
ਹਾਂ, ਇਹਨੂੰ ਚੁੰਗ ਗਿਆ ਬਾਈ।
ਧਾਰਾਂ ਆਈਆਂ ਨੇ ਥਣਾਂ ਚ, ਉਹ ਹਿਸਾਬ ਨਾਲ ਨਾ ਤੁਸੀਂ ਜੱਜਮੈਂਟ ਕਰ ਲਿਓ ਤੁਰਦੀ ਦੀ। ਬਾਕੀ ਬਾਈ ਕਹਿੰਦਾ ਜਿਹੜੇ ਸੱਜਣ ਨੇ ਵੀਡੀਓ ਮੰਗਾਉਣੀ ਆਪਾਂ ਡੰਗ ਤੇ ਆਈ ਦੀ ਵੀਡੀਓ।
ਨਹੀਂ ਨਹੀਂ, ਡੰਗ ਤੇ ਪਾ ਦਾਂਗੇ ਬਾਈ ਆਪਾਂ, ਜੇ ਅਗਲਾ ਆਊਗਾ ਆਪਾਂ ਚਵਾ ਕੇ ਵੀ ਅਗਲੇ ਨੂੰ ਦੋ ਟਾਈਮ ਦਿਖਾ ਦਾਂਗੇ ਭਾਵੇਂ, ਕੋਈ ਚੱਕਰ ਨਹੀਂ।
ਅੱਛਾ, ਦੋ ਡੰਗ ਬਾਈ ਕਹਿੰਦਾ ਚਬਾ ਕੇ ਵੀ ਦਿਖਾਣਾ। ਇਹਦਾ ਕੱਦ ਕਾਠ ਸੱਜਣੋ ਬਾਹਲਾ ਉੱਚਾ, ਜੇ ਮੈਂ ਗੱਲ ਕਰਾਂ ਦੂਜੀਆਂ ਝੋਟੀਆਂ ਦੇ ਮੁਕਾਬਲੇ ਕੱਦ ਕਾਠ, ਪਿੱਠ ਪੁੜੇ ਦੀ ਬਣਾਵਟ ਤੇ ਬਾਕੀ ਥਣ ਥੁਣ ਦੀ
ਹਾਂ, ਇਹ ਨਮਾਈਆਂ ਨਾ ਤਾਜ਼ੀਆਂ ਯਾਰ, ਕਈ ਵਾਰੀ ਬਿਮਾਰ ਹੋ ਜਾਂਦੀਆਂ, ਆਪਾਂ ਨੂੰ ਕਿਹੜਾ ਕੋਈ ਲਾਲਚ ਆ ਹਨਾ ਵੀ ਆਪਾਂ ਸੋਈ ਦਿਖਾਉਣੀ ਇਹਨਾਂ ਨੂੰ।
ਨਾ, ਉਹ ਤਾਂ ਉਹ ਤਾਂ ਹੈ ਬਈ। ਠੰਡ 'ਚ ਨਾ ਸੱਜਣੋ, ਠੰਡ ਜ਼ਿਆਦਾ ਹੋਣ ਕਰਕੇ ਜਾਨਵਰ ਕਈ ਵਾਰੀ ਤਾਜ਼ਾ ਜਾਨਵਰ ਨਵਾਉਣਾ ਵੀ ਨਹੀਂ ਚਾਹੀਦਾ ਠੰਡ 'ਚ। ਤੇ ਇੱਥੇ ਤੋਂ ਕੱਦ ਕਾਠ ਦੇਖ ਸਕਦੇ ਹੋ ਤੇ ਥਣ ਥੁਣ ਦੇਖ ਸਕਦੇ ਹੋ ਇਹਦਾ।
ਨਹੀਂ, ਬਿਮਾਰ ਹੋ ਜਾਂਦੀਆਂ ਯਾਰ, ਮਾੜੀ ਜਿਹੀ ਗੱਲ ਪਿੱਛੇ ਕੀ ਫਾਇਦਾ ਬਿਮਾਰ ਕਰੀਆਂ ਦਾ।
ਤੇ ਬਾਕੀ ਥਣ ਥੁਣ ਤਾਂ ਜੇ ਮੈਂ ਗੱਲ ਕਰ ਲਾਂ ਸਾਰੀਆਂ ਝੋਟੀਆਂ ਨੂੰ ਇਹ ਚੰਗਾ ਲੱਗਿਆ। ਕਰੀ ਬਾਈ ਐਨੂੰ ਥੋੜੀ ਜਿਹੀ।
ਲੇਵੇ ਲੂਵੇ ਦੀ ਯਾਰ ਝੋਲੀ ਪੂਰੀ ਫੁੱਲ ਖੁੱਲੀ ਐ, ਇਹ ਤਾਂ ਗੱਲ ਕਰ ਹੁਣ ਟੇਢੀ ਹੋ ਗਈ ਕਿਸਮਤ, ਚੁੰਗ ਗਿਆ ਭੈਣ ਨਾਲ ਤੜਕੇ।
ਨਹੀਂ, ਬਾਕੀ ਡੰਗ ਤੇ ਲੇਵਾ ਕਿਵੇਂ ਬਣਾਉਂਦੀ ਆ?
ਨਹੀਂ, ਡੰਗ ਤੇ ਪੂਰਾ ਫੁੱਲ ਲੇਵਾ ਹੈਗਾ ਯਾਰ, ਆਪਾਂ ਗਲਤ ਗੱਲ ਥੋੜੀ ਕਰਦੇ ਆ ਬਾਈ, ਪੂਰਾ ਫੁੱਲ ਲੇਵਾ ਹੈਗਾ ਯਾਰ।
ਅੱਛਾ, ਵਧੀਆ ਲੇਵਾ ਬਣਾਉਂਦੀ ਆ ਡੰਗ ਤੇ।
ਆਹ ਕੱਟੀ ਨੂੰ ਵੀ ਵੱਧ ਲੇਵਾ ਇਹਦਾ।
ਅੱਛਾ, ਇਹਨੂੰ ਕਹਿ ਕੇ ਅੱਛਾ ਇਹ ਕੱਲ ਦੀ ਸੂਈ ਆ।
ਇਹ ਕੱਲ ਸੂਈ ਆ ਬਾਈ,
ਇਹ ਕਿੰਨਾ ਕੁ ਦੁੱਧ ਇਸ ਟਾਈਮ ਤਾਂ ਬੋਲੇ 'ਚ ਹੀ ਆ। ਫਿਰ ਆਪਾਂ ਇਹਦੀ ਕਿੰਨੇ ਕੁ ਦੀ
ਇਹ ਥੱਲੇ ਉਹ ਨੌ ਕਿਲੋ ਬੌਲਾ ਬਾਈ ਹੁਣ,
ਕਿੰਨੀ ਕੁ ਗਾਰੰਟੀ ਦੇ ਦਾਂਗੇ ਆਪਾਂ ਜੇ ਕੋਈ ਲੈ ਕੇ ਜਾਣਾ ਜੀ?
ਇਹਦੀ ਤੇਰਾਂ ਚੌਦਾਂ ਕਿਲੋ ਦੀ ਗਰੰਟੀ ਦੇ ਦਾਂਗੇ ਬਾਈ, ਤੇਰਾਂ ਕਿਲੋ ਦੀ ਗਰੰਟੀ ਦੇ ਦਾਂਗੇ।
ਤੇਰਾਂ ਕਿਲੋ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ ਜੇ ਕੋਈ ਸੱਜਣ ਮੰਗਦਾ ਆਪਾਂ ਤੋਂ ਝੋਟੀ। ਇਹਦਾ ਰੇਟ ਕਾਲੇ,
ਹਾਂ, ਬਾਕੀ ਸਿਰੇ ਬੈੱਡ ਵਾਲੀ ਆ ਬਾਈ, ਇਹ ਨਹੀਂ ਦੇਊਗੀ ਦੁੱਧ, ਹੋਰ ਕਿਹੜੀ ਦੇਊਗੀ।
ਇਹਦਾ ਰੇਟ
ਇਹ ਵੀ ਇੱਕ ਪੰਦਰਾਂ ਦੀ ਦੇ ਦਾਂਗੇ ਬਾਈ।
ਇਹ ਵੀ ਇੱਕ ਪੰਦਰਾਂ ਦੀ ਦੇ ਦਾਂਗੇ, ਇੱਕ ਪੰਦਰਾਂ ਚੋਂ ਵੀ ਕਰ ਦਾਂਗੇ ਮਾਨਤਾਨ।
ਹਾਂ
ਬਾਕੀ ਕੱਦ ਕਾਠ ਤਾਂ ਸੱਜਣੋ ਪੂਰਾ ਡਬਲ ਆ।
ਹਾਂ ਹਾਂ, ਇਹ ਵੀ ਪਹੁੰਚ ਕਰ ਦਾਂਗੇ, ਕੋਈ ਚੱਕਰ ਨਹੀਂ ਜੇ ਕੋਈ ਬੰਦਾ ਮੰਗਾਉਂਦਾ।
ਬਾਕੀ ਅੱਜ ਨਾ ਜਿਹੜੀ ਮੇਨ ਗੱਲ ਆ, ਕਾਲਾ ਕਹਿੰਦਾ ਪਹੁੰਚ ਵੀ ਨਾਲ ਹੀ ਕਰਦੇ ਬਗੇ ਜਾਵਾਂਗੇ ਆਪਾਂ ਇੱਕ ਵਾਰੀ ਨਾ।
ਬਾਕੀ ਹਿਰੇ ਤੂੰ ਕੱਦ ਬਿੱਡ ਲਾ ਲਾ ਬਾਈ, ਆਪ ਹੀ ਲਾ ਲਾ, ਬੱਦੀ ਦੇਖ ਲਾ ਤੂੰ।
ਹਾਂਜੀ, ਨਾ ਕੱਦ ਵਿੱਢ ਝੋਟੀ ਦਾ ਚੰਗਾ। ਤੇ ਹੁਣ ਮੈਂ ਦਿਖਾਊਂਗਾ ਦੋ ਤੋਕੜਾਂ ਗੱਭਣਾ ਝੋਟੀਆਂ, ਵੀਡੀਓ ਨਾਲ ਬਣੇ ਰਹੋ ਸੱਜਣੋ।
ਹਾਂ, ਦੋ ਤੋਕੜਾ ਗੱਭਣਾ ਬਾਈ।
ਹੁਣ ਆਪਾਂ ਨਾ ਦੋ ਤੋਕੜਾਂ ਗੱਭਣਾ ਦਿਖਾਵਾਂਗੇ ਤੇ ਬਾਕੀ ਜਿਹੜੀਆਂ ਦੋ ਤਾਜ਼ੀਆਂ ਝੋਟੀਆਂ ਨੇ ਇੱਧਰਲੀਆਂ ਚੋਈਆਂ ਨਹੀਂ ਹੋਈਆਂ ਡੰਗ ਤੇ ਇਸ ਟਾਈਮ, ਉਹਨਾਂ ਦੀਆਂ ਆਪਾਂ ਧਾਰਾਂ ਮਾਰ ਕੇ ਵੀ ਦਿਖਾਵਾਂਗੇ। ਤੇ ਪਹਿਲਾਂ ਇਹਨਾਂ ਦੇ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ ਆ।
ਹਾਂ, ਬਾਕੀ ਹਿਰੇ ਟਾਈਮ ਦੱਸ ਦੇ ਬਾਈ, ਸਾਢੇ ਅੱਠ ਹੋਏ ਆ ਤੜਕੇ ਦੇ ਵੀ।
ਹਾਂ, ਟਾਈਮ ਸਾਢੇ ਅੱਠ ਦਾ ਟਾਈਮ ਆ ਸੱਜਣੋ, ਥੋੜਾ ਜਿਹਾ ਲੇਟ ਆ ਚਵਾਈ ਤੋਂ ਦੋ ਕੁ ਘੰਟੇ ਜੇ ਮੈਂ ਕਰਾਂ ਗੱਲ, ਕਿਉਂਕਿ ਆਪਾਂ ਦੱਸ ਦਿੰਦੇ ਹੁੰਦੇ ਆ ਵੀਡੀਓ ਦੇ ਵਿੱਚ ਹੀ। ਲੈ ਇਹਨਾਂ ਦੇ ਬੱਚੇ ਛੱਡ ਲੈ, ਇਹਨਾਂ ਦੇ ਧਾਰਾਂ ਮਾਰ ਕੇ ਦਿਖਾ ਦੇ ਇੱਕ ਵਾਰੀ।
ਲੈ ਧਾਰਾਂ ਨਾ ਸੱਜਣੋ ਮੈਂ ਤੁਹਾਨੂੰ ਤਿੰਨੇ ਝੋਟੀਆਂ ਦੀ ਮਾਰ ਕੇ ਦਿਖਾ ਦੂੰਗਾ, ਕਹੀ ਜੀ ਧਾਰ ਪੈਂਦੀ ਆ। ਬਾਕੀ ਦੁੱਧ ਆਪਦਾ ਲੀਟਰ ਲਾ ਕੇ ਮਾਪ ਲਿਓ ਆ ਕੇ ਕਾਲੇ ਲਵੇ। ਡੰਗ ਦੋ ਡੰਗ ਚਾਰ ਡੰਗ ਤੱਕ ਵੀ ਬਾਈ ਕਹਿੰਦਾ ਕੋਈ ਸਮੱਸਿਆ ਨਹੀਂ, ਕਹਿੰਦਾ ਆਪਣੇ ਕੋਲੋਂ ਚਬਾਈ ਕਰਕੇ ਜਾਨਵਰ ਲਿਜਾ ਸਕਦੇ ਹੋ।
ਬੰਨੀ ਮੱਠੀ ਬੱਚਾ।
ਬਾਕੀ ਪਹਿਲਾਂ ਵੀ ਸੱਜਣ ਬਹੁਤ ਵਾਰ ਆਪਾਂ ਕਾਲੇ ਦੀਆਂ ਵੀਡੀਓ ਬਣਾਈਆਂ ਨੇ ਤੇ ਜਾਨਵਰ ਜੇ ਮੈਂ ਗੱਲ ਕਰਾਂ ਬਾਈ ਕੋਲੇ ਪਹਿਲਣਾ ਕੱਟੀਆਂ ਪੂਰੀਆਂ ਸ਼ਕੀਨ ਆਉਂਦੀਆਂ ਨੇ, ਤਕਰੀਬਨ ਜ਼ਿਆਦਾ ਕੰਮ ਆਪਣਾ ਕਾਲੇ ਪਹਿਲਣਾ ਦਾ ਹੀ ਆ।
ਹਾਂ, ਜਿਆਦੇ ਪਹਿਲਣਾ ਨਹੀਂ ਹੈ ਬਾਈ ਯਾਰ, ਜਿਹੜਾ ਤੈਨੂੰ ਪਤਾ ਪਸ਼ੂ ਵਿਕਦਾ ਹੋਵੇ ਆਪਾਂ ਉਹੀ ਪਸ਼ੂ ਲੈਂਦੇ ਆ ਬਾਈ।
ਥੱਲੀ ਮਾਰ ਦੇਗਾ। ਲੈ ਸੱਜਣੋ ਧਾਰ ਧੂਰ ਦੇਖ ਸਕਦੇ ਹੋ, ਬਿਲਕੁਲ ਐਨ ਪੈਂਦੀ ਆ, ਪੌਂਡੇ ਵਰਗੀ ਮੋਟੀ ਆ ਧਾਰ। ਲੈ ਪਿਛਲੇ ਥਣਾਂ 'ਚ ਵੀ ਮਾਰ ਦੇ ਕਾਲੇ। ਲੈ ਮੰਡੀ ਵਾਲਾ ਕੰਮ ਹੀ ਕਰਤਾ ਕਾਲੇ ਨੇ, ਧਾਰਾਂ ਕਹਿੰਦਾ ਫਿਰ ਆਪਾਂ ਥੱਲੀ ਮਾਰ ਦਿੰਦੇ, ਮੈਂ ਕਿਹਾ ਜੀ ਚੱਕ ਲਾ ਬਾਲਟੀ। ਲੈ ਧਾਰਾਂ ਧੂਰਾਂ ਸੱਜਣੋ ਤੁਸੀਂ ਨੇ ਦੇਖ ਲੀਆਂ, ਐਨ ਵਧੀਆ ਚਵਾਈ ਆ, ਕੋਈ ਸ਼ਰਲਾ ਛਿੱਟਾ ਨਹੀਂ ਹੈਗਾ। ਤੇ ਬਾਕੀ ਥਣ ਥੁਣ ਵੀ ਦੇਖ ਸਕਦੇ ਹੋ, ਝੋਟੀ ਨੇ ਚੰਗਾ ਬਣਾਇਆ। ਲੈ ਸੱਜਣੋ ਹੁਣ ਨਾ ਦੋ ਨੰਬਰ ਵਾਲੀ ਝੋਟੀ ਥੱਲੇ ਬੱਚਾ ਛੱਡ ਰੱਖਿਆ ਆਪਾਂ ਨੇ। ਝੋਟੀ ਜਦੋਂ ਵੀ ਆ ਗਈ ਇਹਦੀਆਂ ਧਾਰਾਂ ਮਾਰ ਕੇ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ। ਇੱਕ ਨੰਬਰ ਵਾਲੀ ਝੋਟੀ ਦੀਆਂ ਧਾਰਾਂ ਤੁਹਾਨੂੰ ਦਿਖਾਤੀਆਂ, ਕੋਈ ਸ਼ਰਲਾ ਛਿੱਟਾ ਨਹੀਂ, ਬਿਲਕੁਲ ਓਕੇ ਦੀ ਰਿਪੋਰਟ ਆ ਧਾਰ। ਬਾਕੀ ਤੁਸੀਂ ਨਾ ਨੇੜੇ ਆ ਕੇ ਤਸੱਲੀ ਕਰਕੇ ਵੀ ਲਿਜਾ ਸਕਦੇ ਹੋ, ਪਾਸ ਕਰਕੇ, ਇਹੋ ਜਿਹੀ ਗੱਲ ਨਹੀਂ। ਲੈ ਥਣ ਇਹਦਾ ਵੀ ਤੁਹਾਨੂੰ ਮੈਂ ਦਿਖਾ ਦੂੰਗਾ ਸੱਜਣੋ, ਥਣ ਵੀ ਝੋਟੀ ਐਨ ਕੱਢੂਗੀ ਪੂਰਾ ਟੌਪ ਦਾ। ਲੈ ਆ ਗਈ ਕਾਲੇ,
ਆ ਜਾਣ ਦੇ ਮਾੜੀ ਸਮਾਰ ਕੇ।
ਕੋਈ ਗੱਲ ਨਹੀਂ। ਇਹ ਦੋ ਦੰਦ ਆ ਬਾਈ ਹਨਾ, ਇਹਦੇ ਥੱਲੇ ਕਿੰਨਾ ਦੁੱਧ ਦੱਸਿਆ ਜੀ?
ਹਾਂ, ਇਹ ਦੋ ਦੰਦ ਆ ਬਾਈ। ਇਹ ਥੱਲੇ ਗਿਆਰਾਂ ਕਿਲੋ ਬੌਲੀ ਹੋਊ ਬਾਈ ਹੁਣ, ਬਾਕੀ ਸਿਰੇ ਨਾੜੂਆ ਨਾਲ ਆ ਯਾਰ, ਆਪਾਂ ਕਿਹੜਾ ਕੋਈ ਊਂ ਲਾਇਆ ਬਾਈ ਇਹ।
ਅੱਛਾ ਇਹ, ਅੱਛਾ ਮੰਨ ਲਾ ਵੀ ਛੇ ਛੇ ਕੁ ਦਿਨਾਂ ਦੀ ਮੰਨ ਲਈਏ,
ਹਾਂ
ਪੰਜ ਛੇ ਛੇ ਕੁ ਦਿਨਾਂ ਦੀ ਸੱਜਣੋਂ ਸੂਈ ਹੋਈ ਆ।
ਨਾ, ਤਿੰਨ ਕੁ ਦਿਨ ਆਪਾਂ ਨੂੰ ਕਹਿ ਕੇ ਦਿੱਤੀ ਆ ਯਾਰ, ਆਪਾਂ ਪੰਜ ਦਿਨ ਮੰਨ ਕੇ ਲਈ ਆ ਅਗਲੇ ਤੋਂ।
ਠੀਕ ਆ ਗੱਲ। ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਸੱਜਣੋਂ ਬਾਈ ਕਹਿੰਦਾ ਹਾਜ਼ਰ ਹੈ, ਡੰਗ ਦੋ ਡੰਗ ਆਪਾਂ ਚਬਾ ਦਾਂਗੇ, ਕੋਈ ਗੱਲ ਨਹੀਂ। ਤੇ ਮੇਨ ਗੱਲ ਆ ਨਾ ਜਿਹੜੀ ਮੂੰਹੋਂ ਦੋ ਦੰਦ ਆ, ਕੱਚੀ ਕੱਟੀ ਆ, ਤੇ ਇੱਥੇ ਤੋਂ ਨਾ ਥਣ ਥੁਣ ਤੁਸੀਂ ਦੇਖ ਸਕਦੇ ਹੋ। ਬਾਕੀ ਗੈਪ ਗੂਪ ਦੇਖ ਸਕਦੇ ਹੋ ਥਣਾਂ 'ਚ ਸੱਜਣੋਂ, ਗੈਪ ਪੂਰਾ ਹੈ, ਇੱਕ ਗਿੱਠ ਵਾਂਗੂ ਦੂਰੀ ਹੈ ਪਿਛਲੇ ਤੋਂ ਪਿਛਲੇ ਥਣ 'ਚ ਤੇ ਅਗਲੇ ਤੋਂ ਪਿਛਲੇ 'ਚ, ਸਾਈਡ ਤੋਂ ਵੀ ਗੈਪ ਚੰਗਾ ਦਿਖਾਉਂਦੀ ਆ। ਤੇ ਬਾਕੀ ਧਾਰਾ ਮਾਰ ਕੇ ਇੱਕ ਵਾਰੀ ਦੋਨੇ ਕੱਟੀਆਂ ਤੁਹਾਨੂੰ ਮੈਂ ਤੋੜ ਕੇ ਵੀ ਦਿਖਾਊਂਗਾ ਦੁਬਾਰਾ। ਤੇ ਧਾਰਾ ਮਾਰ ਦੇ ਬਾਈ ਵੀ। ਲੈ ਧਾਰ ਸੱਜਣੋਂ ਇਹਦੀ ਵੀ ਮੋਟੀ ਆ ਪੂਰੀ। ਪਿਛਲੇ ਥਣਾਂ 'ਚੋਂ ਮਾਰ ਦੇ ਬਾਈ। ਲੈ ਪਿਛਲੇ ਥਣਾਂ 'ਚੋਂ ਵੀ ਇਹ ਸੱਜਣੋਂ ਚਵਾਈ ਦੀ ਗੱਲ ਕਰ ਲੈਣਾ, ਚਵਾਈ ਵਾਲੀ ਤਾਂ ਕੋਈ ਕਮੀ ਨਹੀਂ ਝੋਟੀ 'ਚ। ਵਾਹ ਬਾਈ ਓਕੇ ਕੰਮ। ਲੈ ਇੱਕ ਵਾਰੀ ਨਾ ਹੁਣ ਜੋੜਾ ਤੋੜ ਕੇ ਦਿਖਾ ਦੇ ਇਹ।
ਦਿਖਾ ਦੇ।
ਲੈ ਇੱਕ ਵਾਰੀ ਇਹ ਜੋੜਾ ਹੀ ਫੜ ਕੇ ਮੈਂ ਕਹੂੰਗਾ ਕਾਲੇ ਨੂੰ ਵੀ ਤੋੜ ਕੇ ਦਿਖਾਵੇ, ਤੇ ਅਗਲੀ ਝੋਟੀ ਆ ਜਿਹੜੀ ਸੱਜਣੋਂ ਉਹਦੀਆਂ ਵੀ ਧਾਰਾਂ ਮਾਰ ਕੇ ਦਿਖਾ ਦੂੰਗਾ ਤੁਹਾਨੂੰ ਵੀਡੀਓ 'ਚ। ਆਹ ਭਾਂਡਾ ਜਿਹਾ ਪਰਾਂ ਕਰ ਦੇ ਬਾਈ, ਬਾ ਨੇੜਿਓਂ ਫੜ ਲੈ ਇਹਨੂੰ, ਫੜੀ।
ਲੈ ਚੱਲ ਬਾਈ,
ਮਾੜੀ ਕੱਲੀ ਕੱਲੀ ਵੀ ਦਿਖਾ ਦੇ ਤੋਰ ਕੇ ਯਾਰ।
ਘੁਮਾ ਦੇ ਬਾਈ, ਘੁਮਾ ਦੇ। ਬਾਕੀ ਤੋਰ ਕੇ ਸੱਜਣੋ ਹਰੇਕ ਪੱਖ ਤੋਂ ਆਪਾਂ ਦਿਖਾ ਦਾਂਗੇ ਜਾਨਵਰ, ਕਿਉਂਕਿ ਜਦੋਂ ਆਪਾਂ ਸਮਾ ਲੈਂਦੇ ਆਪਾਂ ਜਾਨਵਰ ਥੱਲਿਓਂ ਫਿਰ ਹੋਰ ਹੀ ਰੰਗ ਰੂਪ ਫੜ ਜਾਂਦਾ ਕੋਈ।
ਉਹਨੂੰ ਵੀ ਤੋਰ ਦੀ ਮੱਠੀ ਹੌਲੀ,
ਬਾ ਘੁਮਾ ਲਓ ਜੀ,
ਇਹਨੂੰ ਬੰਨ ਦੇ ਲੈ।
ਇਹਨੂੰ ਵੀ ਤੋਰ ਦੇ ਬਾਈ ਦੋ ਨੰਬਰ ਵਾਲੀ ਨੂੰ।
ਬਾਕੀ ਯਾਰ ਠੰਡ ਦਾ ਕੰਮ ਬਾਹਲਾ ਭੈੜਾ ਯਾਰ ਹਜੇ, ਹੋਰ ਕੋਈ ਚੱਕਰ ਨਹੀਂ। ਗੜਦੀ ਆ ਨਾ ਕਰਨੇ ਹੈ।
ਘੁਮਾ ਲਓ ਜੀ, ਘੁਮਾ ਲਓ ਜੀ। ਨਹੀਂ ਥੱਲਿਓਂ ਐ ਨਾ ਪੂਰੀ ਆਪਾਂ ਕਹਿ ਦਈਏ ਵੀ ਝੋਟੀਆਂ ਥੱਲੇ ਦੀਆਂ ਸਾਰੀਆਂ ਚੰਗੀਆਂ ਨੇ, ਪਰ ਆਹ ਝੋਟੀ ਦੀ ਇਹ ਗੱਲ ਕਰ ਲਾਂ, ਇਹ ਥੱਲਿਓਂ ਬਾਹਲਾ ਖੜਾਉਂਦੀ ਆ ਸੱਜਣੋਂ।
ਇਹਨੂੰ ਕਿਹਾ ਵੀ ਆਪਾਂ ਮਾੜੀ ਚੀਜ਼ ਨਹੀਂ ਲੈਂਦੇ ਹੈਗੇ ਬੁਰੀ ਆਪਾਂ
ਬਾਕੀ ਇਹਨੂੰ ਸੂਈ ਨੂੰ ਹਲੇ ਦਿਨ ਫਿਰ ਕਈ ਹੋ ਗਏ ਹਨਾ, ਛੇ ਸੱਤ ਦਿਨ ਹੋ ਗਏ ਬਾਈ ਕਹਿੰਦਾ, ਉਹ ਹਲੇ ਤਾਜ਼ੀਆਂ ਨੇ ਝੋਟੀਆਂ ਜਮਾਂ।
ਨਹੀਂ। ਇਹਨੂੰ ਚੌਥਾ ਕੁ ਦਿਨ ਆ ਬਾਈ, ਤੀਜਾ ਚੌਥਾ ਦਿਨ।
ਅੱਛਾ
ਹਾਂ, ਉਹਨੂੰ ਹੋ ਗਏ ਛੇ ਸੱਤ ਦਿਨ ਕੱਟੀ ਨੂੰ ਸੂਈ ਨੂੰ।
ਅੱਛਾ, ਉਹਨੂੰ ਛੇ ਸੱਤ ਦਿਨ। ਥਾਣ ਥੁਣ ਜੇ ਮੈਂ ਗੱਲ ਕਰ ਲਾਂ ਬਾਹਲਾ ਸਿਰਾ ਸਿਰਾ ਬਣਾਉਂਦੀ ਆ ਹਨਾ।
ਹਾਂ, ਮੈਂ ਯਾਰ ਥਣ ਕੁਆਲਿਟੀ ਦਾ ਯਾਰ ਇਹ ਤੇ ਕਿਤੇ ਬਾਜ਼ਾਰ ਬਜ਼ੂਰ ਲੱਗੀਆਂ ਹੁਣ ਫੇਰ ਦੇਖ ਤੂੰ।
ਲੈ ਹੁਣ ਆਹ ਤਿੰਨ ਨੰਬਰ ਵਾਲੀ ਦਾ ਬੱਚਾ ਛੱਡ ਲੈ, ਇਹਦੀਆਂ ਵੀ ਧਾਰਾਂ ਮਾਰ ਕੇ ਦਿਖਾ ਦੇ। ਲੈ ਹੁਣ ਸੱਜਣੋ ਆਹ ਤਿੰਨ ਨੰਬਰ ਵਾਲੀ ਝੋਟੀ ਤਾਜ਼ੀ ਆ ਜਿਹੜੀ ਬਿਲਕੁਲ, ਇਹਦੀਆਂ ਧਾਰਾਂ ਵੀ ਦਿਖਾ ਦਾਂਗੇ।
ਮੈਂ ਮਾੜਾ ਬੰਦ ਕਰ ਲਾ।
ਲੈ ਸੱਜਣੋ ਹੁਣ ਆਪਾਂ ਤਿੰਨ ਨੰਬਰ ਵਾਲੀ ਝੋਟੀ ਦੀਆਂ ਵੀ ਦਿਖਾ ਦਾਂਗੇ ਧਾਰਾਂ ਮਾਰ ਕੇ। ਇਹ ਵੀ ਪਹਿਲਣਾ ਕਾਲਿਆਂ ਨਾਲ।
ਇਹ ਚਾਰ ਦੰਦ ਆ, ਇਹ ਵੀ ਪਹਿਲਣਾ ਬਾਈ।
ਅੱਛਾ, ਇਹ ਚਾਰ ਦੰਦ ਆ ਮੂੰਹੋਂ।
ਉਹ ਨਮਾਈਆਂ ਧਮਾਈਆਂ ਦਾ ਯਾਰ ਮਹਾ ਨਾ ਤਾਂ ਤਾਂ ਕਰਕੇ ਵੀ ਗੁਰੀ ਮਾੜੀ ਖਾਤਰ ਬਿਮਾਰ ਹੋ ਜਾਂਦਾ ਪਸ਼ੂ, ਕੀ ਫਾਇਦਾ। ਕੱਲ ਤਾਂ ਸੂਈ ਆ ਹਨਾ ਹਜੇ।
ਨਹੀਂ ਉਹ ਤਾਂ ਠੀਕ
ਜਿਹਨੇ ਦੇਣੀ ਆ ਦੇਖ ਦੇਖਣੀ ਆ ਉਹਨੂੰ ਤਾਂ ਹੀ ਦਿਖ ਜੂ ਬਾਈ
ਉਹ ਜਿਹੜਾ ਨੂੰ ਪਰਖਾ ਕਾਲੇ ਉਹਨਾਂ ਨੇ ਤਾਂ ਯਾਤ ਕੁਆਲਿਟੀ ਨਸਲ ਬਿਨਾਂ ਨਮਾਈ ਵੀ ਪਰਖ ਲੈਣੀ ਆ, ਇਹ ਬਿਨਾਂ ਨਮਾਏ ਤੋਂ ਵੀ ਪਰਖ ਲੈਣੀ ਆ।
ਹੈ। ਹਾਂ, ਜਿਹਨੇ ਦੇਖਣੀ ਆ ਉਹਨੇ ਐਂ ਦੇਖ ਲੈਣੀ ਆ। ਪਾਣੀ ਲਈ ਮੱਠੀ ਬੰਨੀ ਬੱਚਾ ਮੂਰੇ ਵੇ।
ਲੈ ਵੀ ਮੂਰੀ ਬੰਦੇ। ਤੇ ਬਾਕੀ ਤੁਸੀਂ ਨਾ ਸਾਊ ਸੀਲ ਦਾ ਸੱਜਣੋ ਇੱਥੋਂ ਅੰਦਾਜ਼ਾ ਲਾ ਸਕਦੇ ਹੋ, ਕਿਉਂਕਿ ਸਵੇਰੇ ਹੀ ਇਹਨੂੰ ਬੱਚਾ ਚੁੰਗਿਆ ਤੇ ਆਪਾਂ ਨੂੰ ਪਤਾ ਵੀ ਡੰਗ ਤੋਂ ਬਿਨਾਂ ਦੁਬਾਰੇ ਪਸ਼ੂ ਬੱਚਾ ਪੈਣ ਨਹੀਂ ਦਿੰਦਾ ਥੱਲੇ ਹਨਾ।
ਨਹੀਂ ਬਾਹਲੀ ਠੰਡੀ ਆ ਬਾਈ। ਹੁਣ ਦੇਖ ਤੂੰ ਥਣ ਕਿਹੜੇ ਹਿਸਾਬ ਦਾ ਕੱਢਿਆ, ਮੂਰੇ ਲੈ ਕੇ ਦਿਖਾ ਕੈਮਰਾ ਦੇ।
ਲੈ ਇਧਰੋਂ ਪਿੱਛੇ ਦੇਖ ਸਕਦੇ ਹੋ। ਬਾਕੀ ਇੱਕ ਵਾਰ ਨਾ ਅੱਗੇ ਤੋਂ ਮੈਂ ਸਾਈਡ ਤੋਂ ਦਿਖਾ ਦੂੰਗਾ। ਲੈ ਮਾਰੀ ਸਾਈਡ ਮਾੜੀ।
ਲੈ ਇੱਥੋਂ ਥਣ ਥੁਣ ਦੇਖ ਸਕਦੇ ਹੋ ਸੱਜਣੋ, ਬਾਕੀ ਚੁੰਗੀ ਹੋਈ ਆ। ਜੇ ਬੱਚਾ ਨਾ ਚੁੰਗਦਾ ਤਾਂ ਅੱਡ ਗੱਲਬਾਤ ਹੋਣੀ ਸੀ। ਲੇਵਾ ਦਿਖਾਉਂਦੇ ਤੁਹਾਨੂੰ ਝੋਟੀ ਦਾ ਤੁਰਦੀ ਦਾ, ਤਾਂ ਧਾਰਾਂ ਦਿਖਾ ਦੇ ਬਾਈ ਮਾਰ ਕੇ। ਲੈ ਧਾਰ ਸੱਜਣੋ, ਜੇ ਮੈਂ ਗੱਲ ਕਰ ਲੈਣਾ, ਇਹਦੀ ਧਾਰ ਵੀ ਐਨ ਪੂਰੀ ਮੋਟੀ ਪੈਂਦੀ ਵੀ ਚਵਾਈ 'ਚ ਕਿਸੇ ਝੋਟੀ 'ਚ ਕੋਈ ਤੁਹਾਨੂੰ ਕਮੀ ਨਹੀਂ ਮਿਲੂਗੀ, ਇਹ ਸੱਜਣ ਦੀ ਖਾਸੀਅਤ ਹੈ। ਤਾਂ ਇੱਕ ਵਾਰੀ ਪਿੱਛੇ ਤੋਂ ਦਿਖਾ ਦੇਣਾ। ਬਾ ਓਕੇ ਆ ਕੰਮ ਬਾਈ। ਲੈ ਰੇਟ ਸੁਣ ਮੈਂ ਸੱਜਣੋ ਵੀਡੀਓ 'ਚ ਹੀ ਕਰਾਤੇ ਬਾਈ ਤੋਂ, ਤੇ ਹੁਣ ਦਿਖਾਵਾਂਗੇ ਦੋਏ ਤੋਕੜ ਗੱਬਣ ਝੋਟੀਆਂ। ਇੱਕ ਵਾਰੀ ਤੋਰ ਦੇ ਇਹਨੂੰ ਵੀ। ਬਸ ਕਮਾਲ ਆ। ਬਾਕੀ ਨਾ ਜ਼ਿਆਦਾ ਸੱਜਣੋ ਜਦੋਂ ਆ ਇੱਧਰ ਨੂੰ ਜਾਊਗੀ ਉਦੋਂ ਦਿਸੂਗੀ, ਥੋੜਾ ਹਨੇਰਾ ਜਿਹਾ ਪੈਂਦਾ ਉਧਰ।
ਐਡੀ ਵੱਡੀ ਪਹਿਲਣ ਨਹੀਂ ਉਹ ਹੁੰਦੀ ਬਾਈ,
ਤੇ ਬਾਕੀ ਬਣਾਵਟ ਤੁਹਾਨੂੰ ਮੈਂ ਦੱਸੀ ਆ ਵੀ ਪਿੱਠ ਪੁੜੇ ਦੀ, ਕੱਦ ਕਾਠ ਦੀ ਤੇ ਥੱਲਿਓਂ ਝੋਟੀ ਚੰਗੀ ਆ ਹਰੇਕ ਪੱਖ ਤੋਂ। ਬਾ ਬਾਈ ਬੰਦੇ ਹੁਣ ਤੋਕੜਾਂ ਗੱਬਣਾ ਖੋਲਾ। ਲੈ ਸੱਜਣੋ, ਆਹ ਦੋ ਝੋਟੀਆਂ ਕਾਲੇ ਕੋਲੇ ਹੈਗੀਆਂ ਨੇ ਤੋਕੜ ਗੱਬਣ, ਜਿਹੜੀ ਮੈਂ ਤੁਹਾਨੂੰ ਗੱਲ ਕਰੀ ਸੀ ਵੀ ਐਂਡ ਤੇ ਤੋਕੜ ਗੱਬਣ ਵੀ ਦਿਖਾਊਂਗਾ। ਆਹ ਬੱਚਾ ਇੱਕ ਝੋਟੀ ਦਾ ਨਾਲ ਹੈ, ਇੱਕ ਮਿਲਦੀ ਆ ਚਾਟ ਤੇ। ਤੇ ਬਾਕੀ ਗੱਲਬਾਤ ਕਾਲੇ ਨਾਲ ਕਰਦੇ ਆ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਝੋਟੀ ਦਾ ਤੇ ਬਾਕੀ ਤੋੜ ਕੇ ਦਿਖਾਵਾਂਗੇ। ਲੈ ਕਾਲੇ, ਪਹਿਲਾਂ ਤੋੜ ਕੇ ਦਿਖਾ ਦੇ। ਲੈ ਬਾਕੀ ਬਾਖੜ ਪਸ਼ੂ ਆ ਸੱਜਣੋ, ਉਹ ਹਿਸਾਬ ਨਾਲ ਲੇਵੇ ਦੀ ਹਵਾਨੇ ਦੀ ਜੱਜਮੈਂਟ ਕਰ ਲਿਓ। ਤੁਰੂਗੀ ਜਦੋਂ, ਬਾਕੀ ਡਿਟੇਲ ਸਾਰੀ ਆਪਾਂ ਪੁੱਛ ਲਾਂਗੇ ਬਾਈ ਨੂੰ। ਐ ਨੂੰ ਤੇ ਲਾ ਦੇ ਬਾਈ। ਤੇ ਬਾਕੀ ਲੈਂਥ ਲੁੰਥ ਦੀ ਗੱਲ ਕਰਾਂਗੇ ਸੱਜਣੋ, ਕੱਦ ਕਾਠ ਦੀ ਗੱਲ ਕਰਾਂ, ਚੰਗਾ ਝੋਟੀ ਦਾ ਲੈਂਥ ਲੁੰਥ ਵੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ।
ਉਹ ਨਵਾਉਣ ਕਰਕੇ ਯਾਰ ਥੋੜਾ ਜਿਹਾ ਕੰਮ ਹੋ ਗਿਆ ਗਲਤ, ਇਹ ਨਵਾਈਆਂ ਜਾਂਦੀਆਂ ਨਾ,
ਬਾ ਕਮਾਲ ਹੈ। ਹਾਂ, ਜੇ ਨਵਾਈਆਂ ਜਾਂਦੀਆਂ ਫਿਰ ਥੋੜੀ ਸਜਾਵਟ ਵੱਧ ਹੋ ਜਾਂਦੀ
ਉਹ ਠੰਡ ਵਾਲੀ ਯਾਰ ਬਿਮਾਰ ਹੋ ਜਾਣਗੀਆਂ ਮਾੜੇ ਜਿਹੇ ਖਾਤਰ ਯਾਰ, ਦਿਨੇ ਦੇਖਣੀਆਂ ਹੀ ਦਿਖ ਜਾਣਗੀਆਂ ਇਹ, ਇਹਨਾਂ ਦਾ ਕਿਹੜਾ ਕੋਈ ਉਹ ਆ ਬਾਈ ਪੂਰੀ।
ਨਾ। ਗੱਲ ਕਾਲੇ ਦੀ ਠੀਕ ਆ, ਕਾਲਾ ਕਹਿੰਦਾ ਜਿਹੜੇ ਸੱਜਣ ਨੇ ਖਰੀਦਣੀਆਂ ਨੇ ਉਹਨੇ ਖਰੀਦ ਲੈਣੀਆਂ ਨੇ ਐਂ। ਤੇ ਬਾਕੀ ਨਵਾਉਣ ਵਾਲਾ ਹੁੰਦਾ ਥੋੜਾ ਮੋਡੀਫਾਈ ਆ ਹੋ ਜਾਂਦਾ ਜਾਨਵਰ ਜਿਹਾ, ਚਣੀ ਜੇ ਲੱਗ ਜਾਂਦਾ।
ਹਾਂ ਇਹ ਤਾਂ ਗੱਲ ਹੈਗੀ ਆ ਬਾਈ।
ਬੱਚਾ ਇਹਦੇ ਨਾਲ ਕੱਟਾ ਹੈ।
ਹਾਂ ਮਾਰ ਦਿੰਦੀਆਂ ਧਾਰਾਂ।
ਇਹਨੂੰ ਕੈ ਮਹੀਨਿਆਂ ਦੀ ਗੱਭਣਾ, ਪਹਿਲਾਂ ਡਿਟੇਲ ਦੱਸ ਦੇ ਸਾਨੂੰ।
ਇਹ ਚਾਰ ਮਹੀਨਿਆਂ ਦੀ ਗੱਭਣ ਆ ਬਾਈ ਪੂਰੀ।
ਪੂਰੀ ਚਾਰ ਕਲੀਅਰ ਹੈ।
ਹਾਂ ਚਾਰ ਕਲੀਅਰ, ਕੋਈ ਮਰਜ਼ੀ ਚੈੱਕ ਕਰਾ ਲਿਆ ਕੇ ਅਗਲਾ।
ਅੱਛਾ, ਮਤਲਬ ਕੋਈ ਸੱਜਣ ਯਾਰ ਚਾਹੇ ਆਪਦਾ ਡਾਕਟਰ ਹਨਾ ਨਾਲ ਲੈ ਕੇ ਆ ਕੇ, ਆਪਦਾ ਨਾ ਸੱਜਣੋਂ ਡਾਕਟਰ ਨਾਲ ਲੈ ਕੇ ਇੱਕ ਵਾਰੀ ਉਰੋਂ ਚੈੱਕ ਕਰਾ ਕੇ ਲੈ ਜਾਓ, ਫਿਰ ਬਾਅਦ ਦੀ ਕੋਈ ਜ਼ਿੰਮੇਵਾਰੀ ਨਹੀਂ ਰਹਿੰਦੀ ਬਾਈ ਹਨਾ ਘਰ ਦੀ।
ਹਾਂ ਆਪਦਾ ਲੈ ਆਵੇ ਬਾਈ, ਕੋਈ ਚੱਕਰ ਨਹੀਂ। ਹਾਂ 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 ਬਾਈ, ਦੁੱਧ ਛੇ ਕਿੱਲੋ ਤਿਆਰ ਆ ਬਾਈ ਹੁਣ, ਦੋਨੇ ਟਾਈਮ ਮਿਲਦੀ ਆ ਵਧੀਆ।
ਦੁੱਧ ਕਿੰਨਾ ਕੁ ਤਿਆਰ ਹੈ ਇਹ ਥੱਲੇ? ਦੋਏ ਡੰਗ ਮਿਲਦੀ ਹੈ। ਅੱਛਾ, ਆਪਣਾ ਜੇ ਗੱਲ ਕਰ ਲਈਏ ਦੰਦਾਂ 'ਚ ਕਿਵੇਂ ਆ ਇਹ?
ਦੰਦਾਂ ਛੇ ਦੰਦ ਆ ਬਾਈ।
ਮੂੰਹੋਂ ਛੇ ਦੰਦ ਦਾ, ਦੂਜਾ ਸੂਆ ਸੂਗੀ।
ਹਾਂ ਦੂਜਾ ਸੂਆ ਸੂਣੀ ਆ ਹੁਣ, ਆਦੇ ਕੰਮਣ ਲੱਗ ਗਈਆਂ ਭਾਨੀਆਂ ਬਾਹਰੇ ਬੰਨੇ ਤੇ, ਇੱਕ ਤਾਂ ਠੰਡ ਵਾਲੀ ਐ, ਜੇ ਧੁੱਪ ਚੜੀ ਹੋਵੇ ਨਾ ਮਾੜੀ ਮੋਟੀ ਫੇਰ ਤਾਂ ਹੋ ਜਾਂਦਾ।
ਅੱਛਾ ਨਾ, ਠੰਡ ਦਾ ਮੌਸਮ ਹੈ। ਇਹਦਾ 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 ਇਹ ਆਪਾਂ ਕਿੰਨੇ ਦੀ ਛੱਡ ਦਾਂਗੇ? ਜਮੀ ਲਾਸਟ, ਜਮੀ ਫਿਕਸ ਰੇਟ ਹੀ।
ਇਹ ਸੱਠ ਹਜ਼ਾਰ ਦੀ ਦੇ ਦਾਂਗੇ ਯਾਰ, ਕੋਈ ਚੱਕਰ ਨਹੀਂ, ਮਾਨ ਤਾਨ ਕਰ ਦਾਂਗੇ।
ਲੈ ਸੱਜਣੋ, ਇਹ ਝੋਟੀ ਤੁਹਾਨੂੰ ਸੱਠ ਹਜ਼ਾਰ ਦੀ ਮਿਲੂਗੀ, ਮੂੰਹੋਂ ਛੇ ਦੰਦ ਹੈ। ਤੇ ਬਾਕੀ ਧਾਰਾਂ ਮਾਰ ਕੇ ਦਿਖਾ ਦੇ ਦੀਆਂ ਜੇ ਮਰਵਾਉਂਦੀ ਹੈ।
ਠੰਡੀਆਂ ਬਾਲੀਆਂ ਨੇ, ਕੁਝ ਵੀ ਨਹੀਂ ਕਹਿੰਦੀਆਂ ਯਾਰ, ਤੈਨੂੰ ਕਹੇ ਤਾਂ।
ਪਿਛਲੇ ਥਣਾਂ ਚੋਂ ਵੀ ਮਾਰਦੇ। ਲੈ ਬਾਕੀ ਧਾਰਾਂ ਲੈ ਸੱਜਣੋਂ ਤੁਹਾਨੂੰ ਮੈਂ ਤੋਕੜ ਗੱਬਣ ਦੀਆਂ ਵੀ ਮਾਰ ਕੇ ਦਿਖਾਤੀਆਂ। ਬਾਕੀ ਮੇਨ ਗੱਲ ਹੈ, ਤੋਕੜ ਗੱਬਣ ਪਸ਼ੂ ਥੋੜਾ ਜਿਹਾ ਕਰਦਾ ਹੁੰਦਾ, ਘੱਟ ਖੜਦਾ ਬੱਚੇ ਤੋਂ ਬਿਨਾਂ। ਵਾਹ ਵਾਹ ਵਾਹ, ਓਕੇ ਸਰ। ਲੈ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦੋ ਨੰਬਰ ਵਾਲੀ ਝੋਟੀ ਤੇ। ਇਹਦਾ ਇਹਦਾ ਕਿਹੜਾ ਸੂਆ ਕਾਲੇ?
ਇਹ ਵੀ ਦੂਜਾ ਸੂਆ ਸੂ ਬਾਈ ਹੁਣ।
ਅੱਛਾ, ਦੂਜਾ ਸੂਆ ਸੂਗੀ, ਪਹਿਲਾਂ ਸੂਈ ਹੋਈ ਹੈ।
ਹਾਂ ਹਾਂ, ਇਹ ਵੀ ਚਾਰ ਮਹੀਨਿਆਂ ਦੀ ਗੱਭਣਾ ਬਾਈ।
ਇਹ ਕੈ ਮਹੀਨਿਆਂ ਦੀ ਗੱਭਣ ਹੈ? ਮਤਲਬ ਲੰਮ ਸਮ ਗਏ।
ਚੈੱਕ ਪਾਸ ਯਾਰ, ਗਰੰਟੀ ਹੋਊ ਸਭ ਕਾਹੇ ਦੀ, ਭਾਵੇਂ ਅਗਲਾ ਹੀ ਮੰਗਾ ਲੇ।
ਅੱਛਾ, ਇਹਦੇ ਥੱਲੇ ਦੁੱਧ ਕਿੰਨਾ ਹੈ?
ਇਹਦੇ ਥੱਲੇ ਪੰਜ ਕਿਲੋ ਦੁੱਧ ਹੋਊ ਬਾਈ ਹੁਣ।
ਇਹ ਵੀ ਦੋ ਡੰਗ ਮਿਲਦੀ ਹੈ?
ਇਹ ਵੀ ਦੋਨੇ ਟਾਈਮ ਮਿਲਦੀ ਹੈ।
ਬੱਚਾ ਇਹਦਾ ਹੈ ਨਹੀਂ?
ਬੱਚਾ ਹੈ ਨਹੀਂ ਇਹਦਾ। ਦੋਨੇ ਟਾਈਮ ਤਾਂ ਇਹ ਆ ਯਾਰ, ਜਦੋਂ ਕੋਈ ਮਾਲ ਵਾਲਾ ਹੋਵੇ ਉਦੋਂ ਇੱਕ ਟਾਈਮ ਚੋ ਲੈਂਦੇ, ਨਹੀਂ ਦੋਨੇ ਟਾਈਮ ਚੋ ਲੈਂਦੇ ਆ।
ਉਦਾਂ ਦੋਨੇ ਟਾਈਮ ਮਿਲੂਗੀ।
ਆਪਾਂ ਅਗਲੇ ਨੂੰ ਦੱਸ ਕੇ ਸਹੀ ਗੱਲ ਦੇਵਾਂਗੇ, ਉਹਦਾ ਕੀ ਫਾਇਦਾ ਝਮੇਲੇ 'ਚ ਪਾਏ ਦਾ।
ਗੱਬਣ ਲੈ ਸੱਜਣੋਂ ਝੋਟੀ, ਇਹ ਵੀ ਚਾਰ ਮਹੀਨਿਆਂ ਦੀ ਆ। ਇਹਦੇ ਥੱਲੇ ਹੈਗਾ ਪੰਜ ਕਿਲੋ ਦੁੱਧ, ਦੋਏ ਡੰਗ ਵੀ ਚੋ ਲੈਣੇ ਬਾਈ ਕਹਿੰਦਾ, ਇੱਕ ਟਾਈਮ ਵੀ ਚੋ ਲੈਣੇ ਆ। ਤੇ ਰੇਟ ਇਹਦਾ ਵੀ ਆਪਾਂ ਪੁੱਛ ਲੈਂਦੇ ਆ ਬਾਈ ਨੂੰ ਚੱਲ ਕੇ, ਕਿਉਂਕਿ ਕਈ ਸੱਜਣਾਂ ਦੀ ਮੰਗ ਰਹਿੰਦੀ ਹੈ ਵੀ ਆਪਾਂ ਨੂੰ ਤੋਕੜ ਗੱਬਣ ਝੋਟੀ ਚਾਹੀਦੀ ਹੈ। ਉਸੇ ਦੇ ਆਧਾਰ ਤੇ ਆਪਾਂ ਅੱਜ ਤੁਹਾਡੇ ਵਾਸਤੇ ਦੋ ਤੋਕੜ ਗੱਬਣ ਝੋਟੀਆਂ ਲੈ ਕੇ ਆਏ ਆ ਤੇ ਤਿੰਨ ਲੈ ਕੇ ਆਏ ਆ ਸੱਜਰ ਸੂਈਆਂ, ਜੋ ਦਿਖਾਤੀਆਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ। ਲੈ ਕਾਲੇ, ਹੁਣ ਇਹਦਾ ਰੇਟ ਵੀ ਦੱਸ ਦੇ।
ਇਹ ਵੀ ਸੱਠ ਹਜ਼ਾਰ ਦੀ ਦੇ ਦਾਂਗੇ ਬਾਈ ਯਾਰ, ਮਾਨ ਤਾਨ ਕਰ ਦਾਂਗੇ, ਕੋਈ ਚੱਕਰ ਨਹੀਂ।
ਇਹ ਇਹ ਇਹਦਾ ਘੱਟ ਕਰ ਦੇ ਸੱਠ ਤੋਂ, ਇਹ ਸੱਠ ਤੋਂ
ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਬਾਈ,
ਪਚਵੰਜਾ ਹੀ ਦੇ ਦਾਂਗੇ ਇਹ।
ਕੋਈ ਚੱਕਰ ਨਹੀਂ, ਮਾਨ ਤਾਨ ਕਰ ਦਾਂਗੇ ਬਾਈ।
ਅੱਛਾ, ਉਹ ਦੇ ਦਾਂਗੇ।
ਨਾ ਨਾ, ਕੋਈ ਚੱਕਰ ਹੀ ਨਹੀਂ ਯਾਰ।
ਨੰਬਰ ਬੋਲ ਦੇ ਤੇਰਾ।
ਨੰਬਰ ਅਠਾਸੀ ਚਾਰ ਛਿਹੱਤਰ ਬਾਈ ਪਚਵੰਜਾ ਇੱਕ ਸੌ ਬਾਨਵੇਂ।
ਹਾਂਜੀ, ਲੋਕੇਸ਼ਨ ਦੱਸ ਦਿਓ ਆਪਣੀ।
ਲੋਕੇਸ਼ਨ ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਬਾਈ।
ਅੱਛਾ, ਜੇ ਗੱਲ ਕਰ ਲਈਏ ਮਾਨਸਾ ਕੈਂਚੀਆਂ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ?
ਕੈਂਚੀਆਂ ਤੋਂ ਸੋਲਾਂ ਕੁ ਕਿਲੋਮੀਟਰ ਰਹਿ ਜਾਂਦਾ ਆਪਣਾ ਪਿੰਡ ਬਾਈ।
ਅੱਛਾ, ਕਿਹੜੇ ਰੋਡ ਤੇ ਆ ਗਿਆ ਇੱਧਰ, ਕਿਹੜਾ ਰੋਡ ਨੇੜੇ ਲੱਗਦਾ ਆਪਾਂ ਨੂੰ?
ਇਹ ਆਪਾਂ ਜੇ ਬਰਨਾਲੇ ਕੰਨੀ ਆਉਣਾ ਤਾਂ ਰੱਲਾ ਆਉਂਦਾ ਬਾਈ ਰਾਹ 'ਚ, ਰੱਲਾ ਜੋਗਾ, ਉੱਥੋਂ ਦਾ ਛੇ ਕੁ ਕਿਲੋਮੀਟਰ ਪੈ ਜਾਂਦਾ ਆਪਣਾ ਪਿੰਡ।
ਠੀਕ ਹੈ ਜੀ, ਠੀਕ ਹੈ ਗੱਲ। ਹਾਂਜੀ,
ਤੇ ਕੈਂਚੀਆਂ ਤੋਂ ਆਉਣਾ ਇਧਰੋਂ ਸੋਲਾਂ ਕਿਲੋਮੀਟਰ ਪੈਂਦਾ ਬਾਈ।
ਲੈ ਮਾਨਸਾ ਕੈਂਚੀਆਂ ਤੋਂ ਸੱਜਣੋਂ ਬਾਈ ਕਹਿੰਦਾ ਪਿੰਡ ਪੰਦਰਾਂ ਸੋਲਾਂ ਕਿਲੋਮੀਟਰ ਰਹਿ ਜਾਂਦਾ। ਜੇ ਆਉਣਾ ਜੋਗੇ ਰੱਲੇ ਬਣੀਓ, ਜਿਹੜਾ ਬਰਨਾਲਿਓਂ ਹੰਡਿਆਇਆ ਹੋ ਕੇ ਰੋਡ ਆਉਂਦਾ, ਉੱਥੋਂ ਤਕਰੀਬਨ ਛੇ ਕਿਲੋਮੀਟਰ ਰਹਿ ਜਾਂਦਾ।
ਹਾਂ ਹਾਂ
ਬਾਕੀ ਅੱਜ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਈਆਂ ਨੇ ਦੋ ਤੋਕੜ ਗੱਬਣ ਝੋਟੀਆਂ ਤੇ ਤਿੰਨ ਦਿਖਾਈਆਂ ਨੇ ਪਹਿਲਣਾਂ ਕੱਟੀਆਂ ਤਾਜ਼ੀਆਂ ਉੱਬੇ ਵਾਲੇ ਕਾਲੇ ਲਵੇ। ਤੇ ਬਾਕੀ ਨਾ ਸੱਜਣੋ ਉਹੀ ਗੱਲ ਕਹਿਣਾ ਹੁੰਦਾ ਮੈਂ ਬਾਰ-ਬਾਰ ਵੀਡੀਓ 'ਚ ਵੀ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈ ਜਾਇਆ ਕਰੋ। ਇਹ ਦੋਹੇ ਤੋਕੜ ਗੱਬਣ ਬਾਈ ਕਹਿੰਦਾ ਚਾਹੇ ਆਪਦਾ ਡਾਕਟਰ ਨਾਲ ਲਿਆ ਕੇ ਮੇਰੇ ਘਰੋਂ ਚੈੱਕ ਪਾਸ ਕਰਾ ਕੇ ਲੈ ਜਿਓ, ਉਸ ਤੋਂ ਬਾਅਦ ਹੀ ਆਪਣੀ ਕੋਈ ਗਾਰੰਟੀ ਨਹੀਂ ਰਹੇਗੀ।
ਹਾਂ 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 ਬਾਈ।
ਤੇ ਬਾਕੀ ਅੱਜ ਦੀ ਵੀਡੀਓ ਸੱਜਣੋ ਆਪਾਂ ਦਿਖਾਈ ਆ ਉੱਭਿਆ ਪਿੰਡ ਤੋਂ।
ਇੱਕ ਨੰਬਰ ਹੋਰ ਲਿਖ ਲਈ ਯਾਰ, ਕਈ ਵਾਰੀ ਨਹੀਂ ਮਿਲਦਾ।
ਅੱਛਾ, ਆ ਦੂਸਰਾ ਨੰਬਰ ਵੀ ਬੋਲ ਦੇ ਬਾਈ।
ਹਾਂ, ਨੱਬੇ ਪੰਜ ਸੌ ਬਾਹਠ ਬਾਈ ਤਿਰਾਸੀ ਛੇ ਸੌ ਪੰਜ।
ਹਾਂਜੀ, ਬਸ ਨੰਬਰ ਉਹੀ ਬੋਲੀ ਮੈਂ ਜਿਹੜਾ ਤੇਰੇ ਨੇੜੇ ਹੋਵੇ।
ਨਹੀਂ, ਮੇਰੇ ਦੋਨੇ ਪਰਸਨਲ ਨੰਬਰ ਹੀ ਨੇ ਬਾਈ।
ਅੱਛਾ, ਦੋਨੇ ਨੰਬਰ ਨੇ, ਇਹ ਨੰਬਰ ਵੀ ਫੇਰ ਬੋਲ ਦਿਓ ਇੱਕ ਵਾਰੀ।
ਹਾਂ, ਨੱਬੇ ਪੰਜ ਸੌ ਬਾਹਠ ਤਿਰਾਸੀ ਛੇ ਸੌ ਪੰਜ ਬਾਈ।
ਹਾਂਜੀ, ਲੈ ਸੱਜਣੋ ਇਹਨਾਂ ਦੋਹੇ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਤੁਸੀਂ ਬਾਈ ਨਾਲ ਕਨੈਕਟ ਕਰਕੇ ਇਹਨਾਂ ਚੋਂ ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।